ਬਾਪੂ ਜੀ ਦੀ ਉਮਰ ਤਿਹੱਤਰ ਸਾਲ ਹੈ ਤੇ ਬਾਪੂ ਜੀ ਜਵਾਨਾਂ ਨਾਲੋਂ ਵੱਧ ਫਿੱਟ ਨੇ, ਕਿਉਂਕਿ ਬਾਪੂ ਜੀ ਹੁਣ ਤੁਹਾਨੂੰ ਦੱਸ ਦਿੰਦਾ ਕਿ ਦਸ ਦਿਨ ਪਹਿਲਾਂ ਹੀ ਬਿਆਲੀ ਕਿਲੋਮੀਟਰ ਦੀ ਦੌੜ ਜਿੱਤ ਕੇ ਆਏ।
ਬਿਆਲੀ ਕਿਲੋਮੀਟਰ ਮੈਂ ਭੱਜਿਆ ਉੱਥੇ, ਤੇ ਉਹ ਕੋ ਮੇਰੇ ਥੋੜ੍ਹੀ ਜਿਹੀ ਪ੍ਰੋਬਲਮ ਪੈ ਗਈ ਸੱਜੀ ਲੱਤ ਨੂੰ, ਤੇ ਉੱਥੇ ਫਿਰ ਮੈਂ ਤੀਜੇ ਨੰਬਰ ਤੇ ਆਇਆ ਜੀ।
ਅੱਛਾ। ਹਾਂ। ਹੂੰ।
ਪਹਿਲਾਂ ਤਾਂ ਮੈਂ ਛੱਡ ਦੇਣ ਲੱਗਾ ਹਾਂ ਦੌੜ ਵਿੱਚੋਂ, ਫਿਰ ਮੈਂ ਕਿਹਾ ਯਾਰ ਐਡੀ ਦੂਰੋਂ ਪੰਜਾਬ ਚੋਂ ਆਇਆ, ਮੈਂ ਦੌੜ ਨਹੀਂ ਛੱਡਣੀ।
ਹਾਂ ਹਾਂ ਹਾਂ।
ਫਿਰ ਮੈਂ ਉੱਥੇ ਲਾਇਆ ਜ਼ੋਰ ਤੇ ਫਿਰ ਮੈਂ ਤੀਜੇ ਨੰਬਰ ਤੇ ਆਇਆ।
ਬਾਪੂ ਜੀ, ਹਮੇਸ਼ਾ ਇੱਕ ਨੰਬਰ ਤੇ ਆਣਾ, ਇਹਦੇ ਪਿੱਛੇ ਮੈਂ ਤਾਂ ਕਹੂੰਗਾ ਰਾਜ਼ ਕੀ ਹੈ, ਕੋਈ ਮੋਟੀਵੇਸ਼ਨ ਕੀ ਹੈ?
ਜਿਹੜਾ ਤੇ ਬਿਆਲੀ ਕਿਲੋਮੀਟਰ ਦੌੜ ਲਾਉਣੀ ਆ ਨਾ, ਇਹ ਤੇ ਮੈਂ ਮਹੀਨੇ 'ਚ ਚਾਰ ਦੌੜਾਂ ਲਾਉਂਦੀਆਂ ਬਿਆਲੀ ਕਿਲੋਮੀਟਰ। ਬਾਕੀ ਇੱਕੀ ਕਿਲੋਮੀਟਰ ਦੇ ਜਿੰਨੀ ਮਰਜ਼ੀ ਭਜਾਈ ਜਾਓ, ਦਸ ਕਿਲੋਮੀਟਰ ਜਿੰਨੀ ਮਰਜ਼ੀ ਭਜਾਈ ਜਾਓ, ਅੱਠ ਸੌ ਮੀਟਰ ਭਜਾ ਲਓ, ਕੋਈ ਥਕੇਵਾ ਨਹੀਂ ਹਾਲੀ ਤਾਂ ਮਾਲਕ ਦੀ ਕਿਰਪਾ ਜੀ।
ਹੂੰ ਹੂੰ। ਤੁਹਾਡੀ milkha singh ਜੀ ਨਾਲ ਵੀ ਮੁਲਾਕਾਤ ਹੋਈ ਹੈ?
ਇੱਕੀ ਕਿਲੋਮੀਟਰ ਦੇ ਵਿੱਚ ਮੈਂ ਉੱਥੇ ਜਿੰਨੇ ਸੀ ਨਾ ਪੰਜਾਹ ਵਾਲੇ, ਸੱਠ ਵਾਲੇ ਤੇ ਪੰਤਾਲੀ ਵਾਲੇ, ਤੇ ਉੱਥੇ ਫਿਰ ਮੈਂ ਜਦੋਂ ਪਹਿਲੇ ਨੰਬਰ ਤੇ ਆਇਆ ਤੇ ਉਹ milkha singh ਨੇ ਮੈਨੂੰ ਇੱਕ ਲੱਖ ਤੇ ਵੀਹ ਹਜ਼ਾਰ ਲਾਸ ਕੀਤਾ ਵੀ ਆਹ ਘੋੜੇ ਨੂੰ ਦਿਓ।
ਇੱਕ ਨੰਬਰ ਤੇ। ਹੁਣ ਤੱਕ ਕਿੰਨੀਆਂ ਦੌੜਾਂ ਆਪਾਂ ਭੱਜ ਚੁੱਕੇ ਆ, ਕੋਈ ਗਿਣਤੀ ਹੈ ਵੈਸੇ?
ਗਿਣਤੀ ਤੇ ਮੇਰੇ ਕੋਲ ਹੈ ਨਹੀਂ ਸਰ, ਇਹ ਉਹ ਵੇਖ ਹੀ ਲਏ ਆ ਤੁਹਾਂ ਮੈਡਲ ਕਿੰਨਾ ਕੁ ਪਿਆ, ਤਿੰਨ ਕੁ ਸੌ ਤੇ ਮੈਡਲ ਪਿਆ ਹੋਣਾ ਉਤਨਾ ਹੀ। ਅੱਗੇ ਮੇਰੇ ਕੋਲ ਇੱਕ ਘੋੜੀ ਸੀ ਤੇ ਇੱਕ ਕੁੱਤਾ ਸੀ, ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਦੌੜ ਜਾਂਦੇ ਸੀ ਮੇਰੇ ਨਾਲ। ਉਹ ਵੀ ਥੱਕ ਜਾਂਦੀ ਹੁੰਦੀ ਤੇ ਕਈ ਵਾਰ ਇੱਧਰ ਡੇਰੇ ਰੋਡ ਤੇ ਖੜ ਜਾਂਦੀ ਹੁੰਦੀ ਸੀ ਤੇ ਮੈਂ ਦੌੜ ਕੇ ਆ ਜਾਂਦਾ ਹੁੰਦਾ ਤੇ ਉਹਨੂੰ ਉਹ ਫਿਰ ਬਾਅਦ ਚ ਆਉਂਦੀ, ਕੋਈ ਘੰਟਾ ਡੇਢ ਘੰਟਾ ਬਾਅਦ ਚ ਘੋੜੀ ਆਉਂਦੀ ਤੇ ਉਹ ਥੱਕ ਜਾਂਦੀ।
ਨਾਲ ਕੋਈ ਕੋਈ ਕੁੱਤਾ ਹੈ? ਹੂੰ। ਅੱਛਾ।
ਤੇ ਆਹ ਜਿਹੜਾ ਤੁਹਾਡੇ ਸਾਹਮਣੇ ਮੌਜੂਦਾ ਘੋੜਾ ਖਲੋਤਾ, ਇਹ ਨਹੀਂ ਥੱਕਦਾ।
ਹਾਂ ਹਾਂ। ਜ਼ਿੰਦਗੀ ਕੰਡਿਆਂ ਨਾਲ ਭਰਿਆ ਇੱਕ ਸਫ਼ਰ ਹੈ ਤੇ ਹੌਸਲਾ ਇਹਦੀ ਪਹਿਚਾਣ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Vasda Punjab tv ਤੇ ਮੈਂ ਹਾਂ ਲਗਨ ਸੇਠ। ਅੱਜ ਮੇਰੇ ਨਾਲ ਬਾਪੂ ਜੀ ਮੌਜੂਦ ਨੇ। ਉਹਨਾਂ ਦੀ ਇੰਟਰੋਡਕਸ਼ਨ 'ਚ ਮੈਨੂੰ ਇਹ ਨਹੀਂ ਸਮਝ ਆ ਰਿਹਾ ਕਿ ਮੈਂ ਬਜ਼ੁਰਗ ਕਵਾਂ ਕਿ ਜਵਾਨ ਕਵਾਂ, ਕਿਉਂਕਿ ਉਮਰ ਦੇ ਨਾਲ ਗੱਲ ਕਰੀਏ ਤਾਂ ਬਾਪੂ ਜੀ ਬਜ਼ੁਰਗ ਕਹਿਲਾਉਣਗੇ, ਪਰ ਜਜ਼ਬੇ ਦੀ ਗੱਲ ਕਰੀਏ, ਹੌਸਲੇ ਦੀ ਗੱਲ ਕਰੀਏ ਤਾਂ ਬਿਲਕੁਲ ਜਵਾਨਾਂ ਵਰਗੇ ਹੌਸਲੇ ਨੇ। ਬਾਪੂ ਜੀ ਦੀ ਉਮਰ ਤਿਹੱਤਰ ਸਾਲ ਹੈ ਤੇ ਬਾਪੂ ਜੀ ਆ ਜਵਾਨਾਂ ਨਾਲੋਂ ਵੱਧ ਫਿੱਟ ਨੇ, ਕਿਉਂਕਿ ਬਾਪੂ ਜੀ ਹੁਣ ਤੁਹਾਨੂੰ ਦੱਸ ਦਿੰਦਾ ਕਿ ਦਸ ਦਿਨ ਪਹਿਲਾਂ ਹੀ ਬਿਆਲੀ ਕਿਲੋਮੀਟਰ ਦੀ ਦੌੜ ਜਿੱਤ ਕੇ ਆਏ ਨੇ ਤੇ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨੇ ਦੌੜ ਲਾਈਆਂ ਨੇ, ਤਿੰਨ ਸੌ ਤੋਂ ਵੱਧ ਮੈਡਲ ਜਿੱਤੇ ਨੇ, ਕਈ ਟਰੋਫੀ, ਕਈ ਇਨਾਮ, ਆਪਾਂ ਕਹੀਏ ਪੂਰੇ ਦੇਸ਼ ਭਰ ਦੇ ਵਿੱਚ ਜਾ ਕੇ, ਹਰ ਸਟੇਟ ਦੇ ਵਿੱਚ ਜਾ ਕੇ ਬਾਪੂ ਜੀ ਨੇ ਜਿੱਤ ਹਾਸਲ ਕੀਤੀ ਹੈ। ਤੇ ਵੱਡੀ ਗੱਲ ਇਹ ਹੈ ਕਿ ਜ਼ਿਆਦਾਤਰ ਜਿਹੜੇ ਮੈਡਲ ਨੇ ਬਾਪੂ ਜੀ ਨੇ ਉਹ ਪਹਿਲੇ ਸਥਾਨ ਤੇ ਜਿੱਤੇ ਨੇ। ਤਾਂ ਬਾਪੂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Vasda Punjab ਤੇ।
ਬੜਾ ਧੰਨਵਾਦ ਜੀ ਤੁਹਾਡਾ ਜੀ, ਤੇ ਮਾਲਕ ਦੀ ਕਿਰਪਾ ਜੀ, ਮੈਂ ਹਾਲੀ ਹੀ ਤਾਂ ਵੀ ਨਹੀਂ ਦਿਲ ਛੱਡਦਾ।
ਹੂੰ ਹੂੰ ਹੂੰ। ਬਾਪੂ ਜੀ, ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਹੈ ਨਾ ਤਿਹੱਤਰ ਸਾਲ ਦੀ, ਪਹਿਲਾਂ ਤੁਸੀਂ ਕਨਫਰਮ ਦੱਸ ਦਿਓ, ਲੋਕਾਂ ਨੇ ਮੇਰੀ ਗੱਲ ਨਹੀਂ ਮੰਨਣੀ, ਉਮਰ ਕਿੰਨੀ ਹੈ ਤੁਹਾਡੀ?
ਤੇ ਮੇਰੀ ਜੀ ਆ ਮੈਨੂੰ ਤਿਹੱਤਰਵਾਂ ਸਾਲ ਲੱਗਾ ਜੀ, ਤੇ ਬੜੇ ਵਧੀਆ ਆਨੰਦ ਵੱਜੇ ਆ ਜੀ, ਤੇ ਹਾਲੇ ਵੀ ਇਸ ਟਾਈਮ ਤੇ ਮੈਂ ਬਹੁਤ ਵਧੀਆ ਭੱਜਦਾ ਜੀ।
ਹੂੰ ਹੂੰ ਹੂੰ।
ਤੇ
ਤੇ ਬਾਪੂ ਜੀ, ਤੁਸੀਂ ਤਿਹੱਤਰ ਸਾਲ ਦੀ ਉਮਰ 'ਚ ਹੈ ਨਾ ਐਂਟਰ ਕਰ ਗਏ, ਤੇ ਤੁਹਾਡੀ ਸਿਹਤ ਦਾ ਮੈਂ ਕਹੂੰਗਾ ਰਾਜ ਕੀ ਅਸਲ 'ਚ? ਕਿਉਂਕਿ ਨੌਜਵਾਨ ਦੀ ਗੱਲ ਕਰੀਏ, ਕਿਉਂਕਿ ਨੌਜਵਾਨਾਂ ਦੇ ਵਿੱਚ ਆਪਾਂ ਕਹੀਏ ਅੱਜ ਕੱਲ੍ਹ ਦੇ ਨੌਜਵਾਨ ਬੜੇ ਢਿੱਲੇ ਜਿਹੇ ਨੇ, ਤਾਂ ਤੁਸੀਂ ਤਿਹੱਤਰ ਸਾਲ ਦੇ ਹੋ ਕੇ ਵੀ ਬੜਾ ਆਪਾਂ ਕਹੀਏ ਜੋਸ਼ ਭਰਿਆ ਹੋਇਆ ਵਾ ਪੂਰਾ, ਤੁਸੀਂ ਡੇਲੀ ਦੌੜ ਲਾਉਂਦੇ ਹੋ।
ਡੇਲੀ ਦੌੜ ਪਹਿਲਾਂ ਤੇ ਜੀ ਮੈਨੂੰ ਕੁਹਾੜਾ ਜਿਹੜਾ ਨਾ, ਮੇਰਾ ਕੁਹਾੜਾ ਮੇਰੀ ਦੌੜ ਬਣਾਉਂਦਾ।
ਹੂੰ ਹੂੰ ਹੂੰ
ਛੇ ਸੱਤ ਕਿਲੋ ਦਾ ਕੁਹਾੜਾ ਜਿਹੜਾ ਮੈਂ ਫੇਰਦਾ।
ਹੂੰ
ਸਵੇਰੇ ਮੈਂ ਦੌੜ ਲਾਉਣੀ ਆ ਵੇ, ਅੱਠ ਵਜੇ ਆਣ ਕੇ ਫੇਰ ਮੈਂ ਕੁਹਾੜਾ ਫੇਰਨਾ।
ਹੂੰ
ਤੇ ਮੈਂ ਤੇ ਇਹ ਜੀ ਨੌਜਵਾਨਾਂ ਨੂੰ ਵੀ ਇਹੋ ਆਖੂੰਗਾ, ਓਏ ਨਸ਼ਾ ਨਾ ਕਰਿਓ, ਨਸ਼ੇ ਤੋਂ ਰਹਿਤ ਹੋ ਜਾਓ ਤੇ ਖਿਡਾਰੀ ਬਣ ਜਾਓ, ਚੋਟੀ ਦੇ ਖਿਡਾਰੀ ਬਣੋ, ਚੰਗੇ ਭਲੇ ਖਿਡਾਰੀ ਬਣੋ।
ਹੂੰ ਹੂੰ ਹੂੰ। ਅੱਛਾ ਬਾਪੂ ਜੀ, ਦੱਸ ਰਹੇ ਸੀ ਕਿ ਤੁਸੀਂ ਹੁਣੇ ਦਸ ਦਿਨ ਪਹਿਲਾਂ ਬੰਬੇ ਜਾ ਕੇ ਆਏ, ਤਾਂ ਬੰਬੇ ਦਾ ਕੀ ਸੀਗਾ ਉੱਥੇ, ਕਿਹੋ ਜਿਹੀ marathon ਸੀਗੀ, ਕਿੰਨੇ ਕਿਲੋਮੀਟਰ ਸੀਗੀ, ਤਾਂ ਕਿਸ ਤਰ੍ਹਾਂ ਦਾ ਰਿਹਾ ਉਹ?
ਹਾਂਜੀ, ਉਹ ਜੀ ਬਿਤਾਲੀ ਕਿਲੋਮੀਟਰ ਮੈਂ ਭੱਜਿਆ ਉੱਥੇ।
ਅੱਛਾ।
ਤੇ ਉਹ ਕੋ ਮੇਰੇ ਥੋੜ੍ਹੀ ਜਿਹੀ ਪ੍ਰੋਬਲਮ ਪੈ ਗਈ ਸੱਜੀ ਲੱਤ ਨੂੰ, ਤੇ ਉੱਥੇ ਫਿਰ ਮੈਂ ਤੀਜੇ ਨੰਬਰ 'ਤੇ ਆਇਆ ਜੀ।
ਹਾਂ। ਹੂੰ ਹੂੰ
ਤੇ ਤੀਜੇ ਨੰਬਰ 'ਤੇ ਆਣ ਕੇ ਪਹਿਲਾਂ ਤਾਂ ਮੈਂ ਛੱਡ ਦੇਣ ਲੱਗਾ ਹਾਂ ਦੌੜ ਵਿੱਚੋਂ, ਫਿਰ ਮੈਂ ਕਿਹਾ ਯਾਰ ਐਡੀ ਦੂਰੋਂ punjab ਚੋਂ ਆਇਆ, ਮੈਂ ਦੌੜ ਨਹੀਂ ਛੱਡਣੀ।
ਹਾਂਜੀ ਹਾਂਜੀ। ਹਾਂ ਹਾਂ।
ਫਿਰ ਮੈਂ ਉੱਥੇ ਲਾਇਆ ਜ਼ੋਰ ਤੇ ਫਿਰ ਮੈਂ ਤੀਜੇ ਨੰਬਰ 'ਤੇ ਆਇਆ ਉੱਥੇ।
ਹਾਂ।
ਤੇ ਬਾਕੀ ਠੀਕ ਠਾਕ ਆ ਜੀ, ਆਨੰਦ ਬੱਝੇ ਆ ਬਾਊ ਜੀ।
ਮਤਲਬ ਕਿ ਤੁਸੀਂ, ਮੈਂ ਦਰਸ਼ਕਾਂ ਨੂੰ ਵੀ ਕਹਿੰਦਾ ਵੀ ਤਿਹੱਤਰ ਸਾਲ ਦੀ ਉਮਰ ਹੈ ਬਾਪੂ ਜੀ ਦੀ, ਤੇ ਹੁਣੇ ਦਸ ਦਿਨ ਵੀ ਨਹੀਂ ਹੋਏ ਬਾਪੂ ਜੀ ਜਾ ਕੇ ਆਏ ਆ ਬੰਬੇ ਦੇ ਵਿੱਚ। ਬਿਤਾਲੀ ਕਿਲੋਮੀਟਰ ਦੀ ਦੌੜ ਸੀਗੀ ਉੱਥੇ, ਤੇ ਦੇਸ਼ ਭਰ ਦੇ ਵਿੱਚ ਉੱਥੇ ਲੋਕ ਆਏ ਸੀਗੇ। ਤੇ ਬਾਪੂ ਜੀ ਦੱਸਿਆ ਕਿ ਵੀ ਮਸਲ ਪੁੱਲ ਹੋ ਗਿਆ ਸੀਗਾ, ਸੱਟ ਵੀ ਲੱਗ ਗਈ ਸੀਗੀ ਦੌੜਦੇ ਦੌੜਦੇ, ਪਰ ਫਿਰ ਵੀ ਜਿਹੜਾ ਤੀਜਾ ਸਥਾਨ ਬਾਪੂ ਜੀ ਲੈ ਕੇ ਹਟਿਆ। ਉਹ ਕੀ ਹੈ ਕਿ ਜਜ਼ਬਾ, ਇੱਕ ਹੌਸਲਾ। ਬਾਪੂ ਜੀ, ਮੈਨੂੰ ਲੱਗਦਾ ਮੇਨ ਗੱਲ ਆਪਾਂ ਨੂੰ ਜਜ਼ਬੇ 'ਚ ਹੀ ਆਉਂਦੀ ਹੈ ਵੀ ਹੌਸਲਾ ਲੋਕੀ ਛੱਡ ਜਾਂਦੇ, ਜਜ਼ਬਾ ਛੱਡ ਜਾਂਦੇ ਆ।
ਆ ਮੈਂ ਵੀ ਛੱਡ ਦੇਣ ਲੱਗਾ ਪਹਿਲਾਂ ਜੀ, ਤੇ ਵੇਖ ਲਓ ਮੈਂ ਫੇਰ ਨਹੀਂ ਛੱਡਿਆ।
ਹਾਂ ਹਾਂ।
ਮੈਂ ਕਿਹਾ ਨਹੀਂ ਛੱਡਣਾ ਭਾਵੇਂ ਜੋ ਮਰਜ਼ੀ ਹੋ ਜੇ।
ਹੂੰ
ਫਿਰ ਮਾਲਕ ਦੀ ਕਿਰਪਾ, ਬਾਬੇ ਨਾਨਕ ਦੀ, ਤੇ ਬੜਾ ਵਧੀਆ ਫਿਰ ਮੈਂ ਭੱਜਿਆ ਉੱਥੇ ਜੀ।
ਹੂੰ। ਬਾਪੂ ਜੀ, ਮੈਨੂੰ ਦੱਸੋ ਵੀ ਤੁਹਾਡੇ ਦੌੜਨ ਦੀ ਸਫ਼ਰ ਦੀ ਸ਼ੁਰੂਆਤ ਕਦੋਂ ਹੁੰਦੀ ਹੈ?
ਹਾਂਜੀ, ਇਹ ਜੀ ਮੈਂ ਤੇ ਕੋਈ ਵੀਹ ਪੱਚੀ ਸਾਲ ਮੈਂ ਕਬੱਡੀ ਵੀ ਖੇਡੀ ਆ, ਜਿੰਨਾ ਕੁ ਜੋਗਾ ਹੈਗਾ ਮੈਂ ਪੂਰੀ ਕਬੱਡੀ ਖੇਡੀ।
ਹੂੰ ਹੂੰ
ਤੇ ਹੁਣ ਮੈਨੂੰ ਕੋਈ ਦਸ ਪੰਦਰਾਂ ਸਾਲ ਮੈਂ ਦੌੜ ਉਦੋਂ ਦੀ ਹੀ ਚਾਲੂ ਰੱਖੀ ਆ ਮੈਂ।
ਹੂੰ ਅੱਛਾ
ਫਿਰ ਮੈਂ ਗਰਾਊਂਡਾਂ 'ਚ ਨਹੀਂ ਆਇਆ। ਤੇ ਗਰਾਊਂਡਾਂ ਦੇ ਵਿੱਚ ਫਿਰ ਮੇਰਾ ਇੱਥੇ ਇੱਕ ਛਿੰਦਾ ਵਾ, ਉਹ ਮੈਂ ਉਸਤਾਦ ਵੀ ਕਹਿੰਦਾ ਉਹਨੂੰ, ਉਹ ਆਖਣ ਲੱਗਾ ਮੈਨੂੰ ਰਿਟਾਇਰ ਹੋ ਕੇ ਆ ਲਾਂ ਦੇ ਤੇ ਫੇਰ ਤੈਨੂੰ ਮੈਂ ਗਰਾਊਂਡਾਂ 'ਚ ਖੜੂੰ।
ਜੀ। ਹੂੰ ਹੂੰ ਹੂੰ।
ਰਿਟਾਇਰ ਹੋ ਕੇ ਜਦੋਂ ਮੈਨੂੰ ਆਇਆ ਤੇ ਫਿਰ ਮੈਂ ਪਹਿਲੀ ਗਰਾਊਂਡ 'ਤੇ ਆਇਆ ਦੇ ਵਿੱਚ ਭੱਜਿਆ ਕੋਟਲੇ ਵਾਲੀ।
ਕਿੰਨੀ ਉਮਰ ਸੀਗੀ ਉਦੋਂ ਤੁਹਾਡੀ?
ਉਦੋਂ ਮੇਰੀ ਜੀ ਸੱਠ ਸਾਲ ਦੀ ਉਮਰ ਸੀ।
ਸੱਠ ਸਾਲ ਦੀ ਉਮਰ ਤੋਂ ਸ਼ੁਰੂ ਕੀਤੀ ਸੀ ਦੌੜਾਂ?
ਦੌੜ ਜਿਹੜੀ ਆ ਗਰਾਊਂਡ ਦੇ ਵਿੱਚ ਜਿਹੜੀ ਆ ਨਾ, ਇਹ ਮੈਂ ਸੱਠ ਸਾਲ ਦੇ ਵਿੱਚ ਸਿੱਧਾ ਹੋਇਆ।
ਹਾਂ। ਅੱਛਾ, ਤੁਸੀਂ ਸ਼ੁਰੂਆਤ ਸੱਠ ਸਾਲ ਚ ਕੀਤੀ।
ਹਾਂਜੀ, ਆ ਫਿਰ ਮੈਂ ਸੱਠ ਸਾਲ ਦੇ ਵਿੱਚ ਨਾ ਗਰਾਊਂਡਾਂ ਦੇ ਵਿੱਚ ਚੰਬੜ ਗਿਆ। ਫਿਰ ਫਿਰ ਮੈਂ ਅੱਜ ਤੱਕ ਨਹੀਂ ਮੈਂ ਦੂਜੇ ਨੰਬਰ 'ਤੇ ਕਦੀ ਆਇਆ, ਅੱਜ ਤੱਕ ਮੈਂ ਦੂਜੇ ਨੰਬਰ 'ਤੇ ਨਹੀਂ ਕਦੀ ਆਇਆ।
ਅੱਛਾ, ਵਾਹ। ਹੂੰ।
ਤੇ ਆ ਹੁਣ ਮੈਂ ਐਰਕਾਂ ਇੱਥੇ ਆਪਣੇ ਬੰਬੇ ਵਾਲੇ ਮੈਂ ਤੀਜੇ ਨੰਬਰ 'ਤੇ।
ਬੰਬੇ ਵਾਲੇ ਚ ਗਏ। ਸੁਣਨ ਵਾਲੀ ਗੱਲ ਹੈ ਦਰਸ਼ਕੋ, ਤੁਸੀਂ ਵੀ ਸੁਣੋ ਵੀ ਸੱਠ ਸਾਲ ਦੀ ਉਮਰ 'ਚ ਬਾਪੂ ਜੀ ਨੇ ਗਰਾਊਂਡ 'ਚ ਮਤਲਬ ਕਿ ਕਹਿ ਲਓ ਖੇਡ ਸ਼ੁਰੂ ਕੀਤੀ, ਦੌੜਨਾ ਸ਼ੁਰੂ ਕੀਤਾ, ਬਟ ਸੱਠ ਸਾਲ ਦੀ ਉਮਰ ਤੋਂ ਲੈ ਕੇ ਹੁਣ ਬਾਪੂ ਜੀ ਤਿਹੱਤਰ 'ਚ ਨੇ, ਤਾਂ ਹੁਣ ਤੱਕ ਕਿਹਾ ਵੀ ਮੇਰਾ ਦੂਜਾ ਸਥਾਨ ਕੋਈ ਵੀ ਨਹੀਂ ਆਇਆ। ਹਮੇਸ਼ਾ ਇੱਕ ਨੰਬਰ 'ਤੇ ਰਹੇ ਨੇ, ਇੱਕ ਨੰਬਰ 'ਤੇ ਜਿੱਤਦੇ ਰਹੇ ਨੇ, ਹਮੇਸ਼ਾ ਗੋਲਡ ਮੈਡਲ ਆਇਆ, ਤੇ ਹੁਣ ਦਸ ਦਿਨ ਪਹਿਲਾਂ ਬੰਬੇ ਜਾ ਕੇ ਆਇਆ, ਉਹ ਵੀ ਸੱਟ ਲੱਗੀ ਤਾਂ ਤੀਜੇ ਨੰਬਰ 'ਤੇ ਆਏ ਆ। ਬਾਪੂ ਜੀ, ਹਮੇਸ਼ਾ ਇੱਕ ਨੰਬਰ 'ਤੇ ਆਉਣਾ, ਇਹ ਇਹ ਇਹਦੇ ਪਿੱਛੇ ਮੈਂ ਤਾਂ ਕਹੂੰਗਾ ਰਾਜ਼ ਕੀ ਹੈ, ਕੀ ਤੁਹਾਡਾ ਇਹ ਮੈਂ ਕਹੂੰਗਾ ਵੀ ਮੋਟੀਵੇਸ਼ਨ ਕੀ ਹੈ?
ਇਹਦੀ ਇਹਦੀ ਜੀ ਸ਼ਕਤੀ ਇਸ ਤਰ੍ਹਾਂ ਜੇ ਵੀ ਜਿਹੜਾ ਤੇ ਬਤਾਲੀ ਕਿਲੋਮੀਟਰ ਦੌੜ ਲਾਉਣੀ ਆ ਨਾ, ਇਹ ਤੇ ਮੈਂ ਮਹੀਨੇ 'ਚ ਚਾਰ ਦੌੜਾਂ ਲਾਉਂਦੀਆਂ ਬਤਾਲੀ ਕਿਲੋਮੀਟਰ ਵਾਲੀਆਂ।
ਸ਼ਕਤੀ ਕਿੱਥੋਂ ਆ ਰਹੀ ਫਿਰ? ਹੂੰ ਅੱਛਾ, ਮਹੀਨੇ 'ਚ ਚਾਰ ਦੌੜਾਂ ਨਾ ਬਤਾਲੀ ਕਿਲੋਮੀਟਰ ਦੀਆਂ?
ਚਾਰ ਦੌੜਾਂ ਲਾਉਣੀਆਂ ਬਤਾਲੀ ਕਿਲੋਮੀਟਰ ਨਹੀਂ, ਚਾਰੇ ਲਾਉਣੀਆਂ, ਵੱਧ ਨਹੀਂ ਲਾਉਣੀ ਮੈਂ।
ਅੱਛਾ, ਹਾਂ।
ਤੇ ਇਹ ਫਿਰ ਚਾਰ ਦੇ ਵਿੱਚ ਮੈਨੂੰ ਨਾ ਜਦੋਂ ਇਹ ਖੁਸ਼ੀ ਚੜ੍ਹਦੀ ਆ ਵੀ ਮੈਂ ਹੁਣ ਬਤਾਲੀ ਕਿਲੋਮੀਟਰ ਲਾਉਣੀ ਲਾਉਣੀ ਆ, ਫਿਰ ਮੈਂ ਛੇ ਸੱਤ ਦਿਨ ਪਹਿਲਾਂ, ਹਫ਼ਤਾ ਨਹੀਂ ਮੈਂ ਪਹਿਲਾਂ ਲਾਉਣੀ ਬਤਾਲੀ ਕਿਲੋਮੀਟਰ ਵਾਲੀ।
ਹਾਂ ਹਾਂ ਅੱਛਾ, ਠੀਕ ਹੈ।
ਤੇ ਬਾਕੀ ਇੱਕੀ ਕਿਲੋਮੀਟਰ ਦੇ ਜਿੰਨੀ ਮਰਜ਼ੀ ਭਜਾਈ ਜਾਓ, ਦਸ ਕਿਲੋਮੀਟਰ ਜਿੰਨੀ ਮਰਜ਼ੀ ਭਜਾਈ ਜਾਓ, ਪੰਜ ਭਜਾ ਲਓ, ਪੰਦਰਾਂ ਭਜਾ ਲਓ, ਅੱਠ ਸੌ ਮੀਟਰ ਭਜਾ ਲਓ, ਕੋਈ ਥਕੇਵਾ ਨਹੀਂ ਹਾਲੀ ਤਾਂ ਮਾਲਕ ਦੀ ਕਿਰਪਾ ਜੀ।
ਅੱਛਾ। ਹੂੰ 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 ਬਾਪੂ ਜੀ, ਤੁਸੀਂ ਡੇਲੀ ਹੁਣ ਕਿੰਨਾ ਭੱਜਦੇ ਹੋ? ਮੈਂ ਜਿਵੇਂ ਅੱਜ ਦੀ
ਮੈਂ ਜੀ ਡੇਲੀ ਨਹੀਂ ਭੱਜਦਾ, ਮੈਂ ਕਦੇ ਅੱਠ ਹੀ ਦਸ ਦਿਨ ਹੀ ਭੱਜਦਾ ਮੈਂ।
ਅੱਛਾ।
ਆ ਹਫ਼ਤੇ ਪਿੱਛੋਂ ਮੈਂ ਜਿਹੜੀਆਂ ਨੇ ਇੱਕੀ ਕਿਲੋਮੀਟਰ ਕਰਦਾ।
ਹੂੰ ਡੇਲੀ ਕੋ ਕਰਦੇ ਹੋ ਕਸਰਤ ਵਗੈਰਾ?
ਉਹ ਮੈਂ ਕੁਹਾੜੇ ਦੀ ਮੇਰੀ ਘਰ ਤੋਂ ਉਹ ਸਾਰੀ ਉਹਦੇ 'ਚ ਹੀ ਹੋ ਜਾਣੀ ਜੀ।
ਅੱਛਾ, ਉਹ 'ਚ ਹੀ ਹੋ ਜਾਣੀ ਸਾਰੀ। ਹਾਂ,
ਆ ਕੁਹਾੜਾ ਮੈਂ ਜੀ ਪੂਰਾ ਰੱਜ ਕੇ ਫੇਰਦਾ ਜੀ।
ਠੀਕ ਹੈ।
ਆ ਕੁਹਾੜਾ ਵੀ ਵੇਖ ਲਓ, ਤੁਹਾਨੂੰ ਦਿਖਾ ਲਿਆ ਮੈਂ ਕੁਹਾੜਾ।
ਬਿਲਕੁਲ, ਮੈਂ ਦੇਖਿਆ।
ਕੁਹਾੜੇ ਇੰਨਾ ਕੋਈ ਚੁੱਕ ਸਕਦਾ ਉਹ?
ਬਿਲਕੁਲ, ਬਹੁਤ ਭਾਰੀ ਸੀ, ਮੈਂ ਦੇਖਿਆ ਸੀਗਾ ਆਫ the ਕੈਮਰਾ, ਬਹੁਤ ਭਾਰੀ ਸੀ।
ਉਹ ਬੜੇ ਬੜੇ ਤਗੜੇ ਕੁਹਾੜੇ, ਉਹ ਫਿਰ ਮੇਰੀ ਮਿਹਨਤ ਕਰਾਉਂਦੇ ਆ ਜੀ।
ਹਾਂ, ਉਹ ਮਿਹਨਤ ਕਰਾਉਂਦੇ ਆ।
ਆ ਉਹ ਮੇਰੀ ਫਿਰ ਮਿਹਨਤ ਪੂਰੀ ਕਰਾਉਂਦੇ ਆ ਜੀ।
ਹੂੰ ਬਾਪੂ ਜੀ, ਤੁਸੀਂ ਦੱਸ ਰਹੇ ਸੀਗੇ ਕਿ ਤੁਹਾਡੀ ਅ, milkha singh ਜੀ ਨਾਲ ਵੀ ਮੁਲਾਕਾਤ ਹੋਈ ਹੈ।
ਤੇ ਉਹ ਜੀ ਮੇਰੀ
ਉਹ ਉਹ ਕੀ ਸਫ਼ਰ ਸੀ, ਕੀ ਮੁਲਾਕਾਤ ਹੋਈ, ਕੀ ਗੱਲਬਾਤ ਸੀ, ਉਹ ਕਦੋਂ ਹੋਈ, ਕੀ ਕੀ ਸੀ ਸਰ?
ਉਹ ਜੀ ਉਹ ਜੀ ਇੱਥੇ ਹੋਈ ਆ ਆਪਣੇ ਗਿੱਦੜਬਾਹਾ।
ਜੀ।
ਉਹਨੇ ਮੈਨੂੰ ਇੱਕੀ ਕਿਲੋਮੀਟਰ ਉੱਥੇ ਭਜਾਇਆ, ਉੱਥੇ ਦੌੜ ਸੀ ਜੀ।
ਉੱਥੇ ਉੱਥੇ ਕੀ ਦੌੜ ਸੀ? ਹਾਂ।
ਇੱਕੀ ਕਿਲੋਮੀਟਰ ਦੇ ਵਿੱਚ ਮੈਂ ਉੱਥੇ ਆਇਆ, ਮੈਂ ਸਾਰੀ ਦੁਨੀਆ ਤੋਂ ਪਹਿਲਾਂ ਆਇਆ ਉੱਥੇ। ਜਿੰਨੇ ਸੀ ਨਾ ਪੰਜਾਹ ਵਾਲੇ, ਸੱਠ ਵਾਲੇ ਤੇ ਪੰਤਾਲੀ ਵਾਲੇ, ਸਾਰਿਆਂ ਨੂੰ ਕੱਟ ਕੇ ਤੇ ਮੈਂ ਉਹ ਵੀ ਉਹਨਾਂ ਨੂੰ ਵੀ ਛੱਡਤਾ ਸੀ।
ਅੱਛਾ, ਇੱਕ ਨੰਬਰ ਤੇ। ਹਾਂ। ਹੂੰ ਅੱਛਾ ਅੱਛਾ, ਪੰਤਾਲੀ ਉਮਰ ਵਾਲਿਆਂ ਨੂੰ ਵੀ ਛੱਡਤਾ ਸੀ। ਅੱਛਾ।
ਆ ਮੇਰੇ ਉਸਤਾਦ ਨੂੰ ਪੁੱਛ ਕੇ ਵੇਖਿਓ, ਮੈਂ ਪੰਤਾਲੀ ਵਾਲੇ ਵੀ ਠੋਕਤੇ ਸੀ ਸਾਰੇ।
ਹੂੰ ਹੂੰ ਅੱਛਾ।
ਤੇ ਉੱਥੇ ਫਿਰ ਮੈਂ ਜਦੋਂ ਪਹਿਲੇ ਨੰਬਰ ਤੇ ਆਇਆ ਤੇ ਉਹ milkha singh ਨੇ ਮੈਨੂੰ ਇੱਕ ਲੱਖ ਤੇ ਵੀਹ ਹਜ਼ਾਰ ਲੌਸ ਕੀਤਾ ਵੀ ਆਹ ਘੋੜੇ ਨੂੰ ਦਿਓ।
ਅੱਛਾ।
ਉੱਥੇ ਫਿਰ ਮੇਰੀ ਪਰਚੀ ਗਵਾਚ ਗਈ, ਜਿਹੜੀ ਇੱਕ ਇੱਕ ਲੱਖ ਵੀਹ ਹਜ਼ਾਰ ਵਾਲੀ, ਉਹ ਪਰਚੀ ਗਵਾਚ ਗਈ ਤੇ ਫਿਰ ਮੈਨੂੰ ਉੱਥੋਂ ਪੰਜ ਹਜ਼ਾਰ ਮਿਲਿਆ ਸੀ।
ਹਾਂ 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 ਹਾਂ। ਅੱਛਾ ਜੀ।
ਇਹ ਮੈਨੂੰ ਜ਼ਿਆਦਾ ਪੈਸੇ ਨਹੀਂ ਮਿਲੇ।
ਪਰ ਮੈਂ ਤੁਹਾਡੀ ਮੁਲਾਕਾਤ ਹੋਈ ਸੀ milkha singh ਜੀ ਨਾਲ, ਫਿਰ ਪ੍ਰੇਰਨਾ ਵੀ ਮਿਲੀ ਹੋਣੀ ਉਹਨਾਂ ਤੋਂ।
ਉਹ milkha singh ਨਾਲ ਮੇਰੀ ਉੱਥੇ ਜੀ ਉਹਦੀ ਫਿਰ ਸਾਨੂੰ ਕਹਿ ਕੇ ਨਾ ਤੇ ਫਿਰ ਚੱਲ ਗਿਆ ਸੀ, ਪਤਾ ਨਹੀਂ ਕਿੱਥੇ ਚੱਲ ਗਏ ਸੀ।
ਹੂੰ ਅੱਛਾ ਜੀ। ਹੂੰ
ਫਿਰ ਉਹ ਕਹਿ ਕੇ ਤੇ ਚੱਲ ਗਿਆ। ਹੁਣ ਤੇ ਵਿਚਾਰਾ ਮਰ ਗਿਆ, ਉਹ ਦੋਵੇਂ ਜੀ ਮਰ ਪੂਰੇ ਹੋ ਗਏ ਆ।
ਜੀ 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 ਜੀ।
ਤੇ ਹਾਲੀ ਮੈਨੂੰ ਜੀ ਇਸ ਟਾਈਮ ਤੇ ਜਿਹੜਾ ਭਜਾਉਣ ਡੇ ਜੇ ਮੈਨੂੰ ਬਾਪੂ ਫੌਜਾ ਸਿੰਘ ਦੇ ਪਿੰਡ ਦੇ, ਉਹ ਜੀ ਮੈਨੂੰ ਭਜਾਉਣ ਡੇ ਜੇ।
ਹੂੰ ਹੂੰ
ਇੱਕ ਤੇ ਜਸਪਾਲ ਸਿੰਘ ਆ, ਰਸਪਾਲ ਸਿੰਘ ਤੇ ਇੱਕ ਰਣਜੀਤ ਸਿੰਘ ਆ, ਉਹ ਮੈਨੂੰ ਇਸ ਵੇਲੇ ਸਪੋਰਟ ਕਰਨ ਡੇ ਜੇ, ਮੇਰੀ ਬੜੀ ਸਪੋਰਟ ਕਰਨ ਡਈ ਆ ਜੀ।
ਹੂੰ ਜੀ। ਅੱਛਾ ਜੀ। ਹੂੰ
ਉਹ ਜਿੰਨੇ ਪੈਸੇ ਮੈਂ ਕਹਾਂ ਓਨੇ ਭੇਜ ਦਿੰਦੇ ਆ।
ਹੂੰ
ਜੇ ਮੈਂ ਉੱਥੇ ਚੱਲ ਜਾਂਦਾ ਮੈਨੂੰ ਉਹ ਪੈਸੇ ਆਪ ਦਿੰਦੇ ਉੱਥੇ ਵੀ ਆ ਵੀ ਖਿਡਾਰੀਆ ਤੂੰ, ਬੜਾ ਸਤਿਕਾਰ ਕਰਦੇ ਮੇਰਾ ਜੀ ਉਹ।
ਹੂੰ ਤੇ ਬਾਪੂ ਜੀ, ਵੈਸੇ ਕੋਈ ਮਤਲਬ ਗਿਣਤੀ ਹੈਗੀ ਆਪਣੇ ਕੋਲੇ ਕਿ ਅ, ਹੁਣ ਤੱਕ ਕਿੰਨੀਆਂ ਦੌੜਾਂ ਆਪਾਂ ਭੱਜ ਚੁੱਕੇ ਹਾਂ? ਕੋਈ ਗਿਣਤੀ ਹੈ ਵੈਸੇ ਕਿ ਅਣਗਿਣਤ ਹੀ ਹੈ, ਹੈ ਨਹੀਂ ਰਿਕਾਰਡ?
ਇਹ ਜੀ ਗਿਣਤੀ ਤੇ ਮੇਰੇ ਕੋਲ ਹੈ ਨਹੀਂ ਸਰ, ਤੇ ਉਹ ਵੇਖ ਹੀ ਲਏ ਆ ਤੁਹਾਂ ਮੈਡਲ ਕਿੰਨਾ ਕੁ ਪਿਆ, ਤਿੰਨ ਤਿੰਨ ਕੁ ਸੌ ਤੇ ਮੈਡਲ ਪਿਆ ਹੋਣਾ ਉਤਨਾ ਹੀ ਸਾਹਮਣੇ ਸਾਹਮਣੇ ਤੁਹਾਡੇ।
ਹਾਂਜੀ। ਮੈਡਲ ਤਾਂ ਅੱਛਾ ਜੀ, ਠੀਕ ਹੈ।
ਤੇ ਬਾਕੀ ਮੈਨੂੰ ਗਿਣਤੀ ਕੋਈ ਨਹੀਂ, ਤੇ ਇਹ ਆ ਵੀ ਮੈਂ ਸਾਰਾ ਮੁਲਕ ਹੀ ਗਾਹ ਮਾਰਿਆ ਜੇ, ਤੇ ਹੁਣ ਵੱਡੇ ਵੱਡੇ ਸ਼ਹਿਰਾਂ 'ਚ ਚੱਲ ਗਿਆ ਮੈਂ ਦੌੜ ਵਾਸਤੇ।
ਹੂੰ ਅੱਛਾ, ਕੋਈ ਕੋਈ ਹੈਗੀ ਇੰਡੀਆ ਦੀ ਐਸੀ ਸਟੇਟ, ਕੋਈ ਐਸਾ ਰਾਜ ਹੈਗਾ ਜਿੱਥੇ ਤੁਸੀਂ ਨਹੀਂ ਗਏ?
ਕਿ ਇੱਕ ਤੇ ਰਹਿ ਗਿਆ ਜੇ ਮੇਰੇ ਕੋਲ ਤਾਮਿਲਨਾਡੂ ਤੇ ਕੇਰਲਾ।
ਤਾਮਿਲਨਾਡੂ ਨਹੀਂ ਹੈ ਮਤਲਬ ਵੱਡੇ ਸ਼ਹਿਰ ਮੋਟੇ ਤੌਰ ਤੇ ਤੁਸੀਂ ਸਾਰੇ ਵੈਸੇ ਜਾ ਆਏ।
ਉਹ ਮੈਂ ਜੀ ਬੰਗਲੌਰ ਹੋਇਆ, ਇਲਾਹਾਬਾਦ ਹੋਇਆ, ਲਖਨਊ ਹੋਇਆ, ਤੇ ਆ ਮੈਂ ਹੁਣ ਜੀ ਆਇਆ ਜੇ ਹੈਦਰਾਬਾਦੋਂ ਜਿੱਤ ਕੇ।
ਹੂੰ ਹੂੰ ਹੈਦਰਾਬਾਦ ਜਿੱਤ ਗਏ।
ਹੈਦਰਾ ਹੈਦਰਾਬਾਦ ਤੋਂ ਦੋ ਮਹੀਨੇ ਹੋ ਗਏ ਢਾਈ ਆਇਆ, ਹੈਦਰਾਬਾਦੋਂ ਵੀ ਜਿੱਤ ਕੇ ਆਇਆ।
ਹਾਂ, ਠੀਕ ਹੈ। ਹੂੰ
ਤੇ ਬਾਕੀ ਮੈਨੂੰ ਜੀ ਇੱਥੇ ਲਾਗੇ ਲਾਗੇ ਜਿੰਨੇ, ਜਿਸ ਤਰ੍ਹਾਂ ਚੰਡੀਗੜ੍ਹ ਹੋਇਆ, ਲੁਧਿਆਣਾ ਹੋਇਆ, ਜਲੰਧਰ ਪਤਾ ਨਹੀਂ ਕਿੰਨੀ ਕੁ ਵਾਰਾਂ ਚੱਲ ਗਿਆ, ਤੇ ਲੁਧਿਆਣੇ ਕਿੰਨੀ ਕੁ ਵਾਰਾਂ, ਚੰਡੀਗੜ੍ਹ ਕਿੰਨੀ ਕੁ ਵਾਰਾਂ ਚੱਲ ਗਿਆ, ਕੋਈ ਗਿਣਨ ਗੁੱਚ ਰਹੀ ਹੈ ਜੀ।
ਹਾਂਜੀ ਹਾਂਜੀ, ਹਾਂਜੀ, ਹੂੰ। ਲੋਕ ਬਾਪੂ ਜੀ ਦੇਖ ਕੇ ਤੁਹਾਨੂੰ ਹੈਰਾਨ ਨਹੀਂ ਹੁੰਦੇ ਵੀ ਬਾਪੂ ਜੀ ਦੀ ਉਮਰ ਤਿਹੱਤਰ ਸਾਲ ਹੈ ਤੇ ਬਾਪੂ ਜੀ ਤਾਂ ਗੋਲੀ ਵਾਂਗੂ ਭੱਜਦੇ ਆ?
ਬੜਾ ਖੁਸ਼ ਹੁੰਦੇ ਆ ਜੀ। ਹਾਂਜੀ, ਬੜਾ ਸਤਿਕਾਰ ਕਰਦੇ ਆ ਜੀ।
ਹੈਰਾਨ ਨਹੀਂ ਹੁੰਦੇ? ਹੈਰਾਨ ਨਹੀਂ ਹੁੰਦੇ ਲੋਕੀ ਦੇਖ ਕੇ?
ਨਹੀਂ ਨਹੀਂ, ਉਹ ਆਂਹਦੇ ਵੀ ਪਤਾ ਨਹੀਂ ਕਿੱਥੋਂ ਬਲਾ ਆ ਗਈ।
<laughs> ਨਹੀਂ ਦੇਖ ਕੇ ਹੁੰਦਾ ਨਹੀਂ ਵੀ ਪੁੱਛਦੇ ਨਹੀਂ ਬਾਪੂ ਜੀ ਰਾਜ ਕੀ ਹੈ ਇਹਦੇ ਪਿੱਛੇ?
ਉਹ ਕਈ ਤੇ ਪੁੱਛਦੇ ਆ ਤੇ ਮੈਂ ਕਿਹਾ ਚਣੇ ਖਾਈ ਜਾ ਚੁੱਪ ਕਰਕੇ ਜਾ ਕੇ, ਭੇਂ ਕੇ ਚਣੇ ਤੇ ਕੋਈ ਬਦਾਮਾਂ ਦੀਆਂ ਗਿਰੀਆਂ ਪਾ ਕੇ ਤੇ ਵਿੱਚ ਚੱਬੀ ਜਾਓ ਤੇ ਤੇ ਦੇ- ਦੇਸੀ ਖੁਰਾਕ ਖਾਈ ਜਾਓ ਤੇ ਬਸ ਭੱਜੀ ਜਾਓ, ਕੋਈ ਦਮ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ।
ਹਾਂ ਹਾਂ ਹਾਂ, ਦੇਸੀ ਖੁਰਾਕ ਖਾਈ ਜਾ। ਹੂੰ ਹਾਂ।
ਹਾਂਜੀ
ਅੱਛਾ, ਅੱਜ ਕੱਲ੍ਹ ਬਾਪੂ ਜੀ ਜਿਵੇਂ ਆਓ ਬਾਪੂ ਜੀ ਅ, ਜਿਵੇਂ ਚੱਲਦਾ ਨਾ ਅੱਜ ਕੱਲ੍ਹ ਜਿਮ ਦੇ ਵਿੱਚ, ਉਹ ਅੱਜ ਕੱਲ੍ਹ ਉਹ ਜਿਹੜੇ ਪਾਵਰ ਲਿਫਟਿੰਗ ਕਰਦੇ ਆ, weight ਭਾਰਪੂਰ ਚੱਕਦੇ ਆ ਜਿਮ 'ਚ, ਉਹ ਅੱਜ ਕੱਲ੍ਹ ਉਹ ਡੱਬੇ ਡੁੱਬੇ ਬੜੇ ਖਾਣ ਲੱਗ ਗਏ ਪ੍ਰੋਟੀਨ ਪ੍ਰੋਟੂਨ ਦੇ ਨਾਂ ਤੇ, ਉਹ ਉਹਨੂੰ ਕੀ ਦੇਖਦੇ ਹੋ ਤੁਸੀਂ?
ਹਾਂਜੀ ਹਾਂਜੀ। ਉਹਦੀ ਜੇ ਉਹਦੇ ਬੇਕਾਰ ਵਾ, ਉਹਦੇ ਜਿੱਦਣ ਇਹਨਾਂ ਛੱਡਤਾ ਨਾ, ਪੰਦਰਾਂ ਦਿਨਾਂ ਨੂੰ ਇਹਨਾਂ ਉਤਰਾ ਹੋ ਜਾਣਾ ਜੇ ਕੋਈ ਸੱਪ ਦੀ ਕੁੰਝ ਲੱਥੀ ਹੁੰਦੀ ਹੈ, ਇਸ ਤਰ੍ਹਾਂ ਬੱਚਿਆਂ ਹੋ ਜਾਣਾ ਸਾਰੇ।
ਹੂੰ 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 ਹੂੰ
ਤੇ ਇਹ ਨਹੀਂ ਪ੍ਰੋਟੀਨ ਪਟੂਨ ਨਹੀਂ ਖਾਣੀ ਚਾਹੀਦੀ, ਦੇਸੀ ਖੁਰਾਕ ਖਾਓ ਭਾਵੇਂ ਜਿੰਨੇ ਮਰਜ਼ੀ।
ਦੇਸੀ ਖੁਰਾਕਾਂ।
ਹੁਣ ਜੇ ਮੈਨੂੰ ਹੁਣ ਭਾਵੇਂ ਆਖੇ ਨਾ ਕੋਈ ਹੁਣੇ ਅੱਧਾ ਕਿਲੋ ਘਿਓ ਖਾਣਾ ਤੇ ਖਾ ਲਊਂਗਾ, ਪਰ ਮੈਨੂੰ ਕੁਹਾੜਾ ਜਿਹੜਾ ਨਾ ਕੋਈ ਦੋ ਚਾਰ ਘੰਟੇ ਵੱਧ ਫੇਰਨਾ ਪੈਣਾ, ਤੇ ਚਾਹੇ ਫਿਰ ਮੈਂ ਦੌੜ ਲਾਊਂਗਾ ਪੂਰੀ।
ਹਾਂ, ਅੱਛਾ। ਹੂੰ
ਹੁਣ ਵੇਖ ਲਓ ਮਾਲਕ ਦੀ ਕਿਰਪਾ ਵਾ ਤੇ ਆਨੰਦ ਵੱਜੇ ਆ ਘਿਓ ਮੈਂ ਡੇਲੀ ਖਾਣਾ ਘਿਓ।
ਕਿੰਨਾ ਲੈਂਦੇ ਹੋ ਤੁਸੀਂ ਘਿਓ?
ਉਹ ਜੀ ਪਤਾ ਨਹੀਂ ਕਿੰਨਾ ਹੋ ਜੇ, ਪਾਈਆ ਹੋ ਜੇ, ਡੇਢ ਪਾਈਆ ਹੋ ਜੇ, ਇਹ ਕੋਈ ਅੰਤ ਨਹੀਂ ਇਹਦਾ।
ਹਾਂ। ਅੱਛਾ ਬਾਪੂ, ਜਿਵੇਂ ਅੱਜ ਕੱਲ੍ਹ ਆਪਾਂ ਸ਼ਹਿਰਾਂ ਦੀ ਗੱਲ ਕਰੀਏ ਜਾਂ ਵੈਸੇ ਵੀ ਅੱਜ ਕੱਲ੍ਹ ਕਈ ਲੋਕਾਂ ਦੀ ਸਿਹਤ ਦੀ ਗੱਲ ਕਰੀਏ ਤਾਂ ਕਈ ਅ, ਕਈ ਡਾਕਟਰ ਹੁੰਦੇ ਨੇ ਜਾਂ ਕਈ ਸ- ਲੋਕਾਂ ਦੀ ਸਿਹਤ ਇੰਨੀ ਕੁ ਨਾਜ਼ੁਕ ਹੋ ਜਾਂਦੀ ਹੈ ਇਸ ਉਮਰ ਦੇ ਵਿੱਚ ਆ ਕੇ ਕਿ ਡਾਕਟਰ ਮਨਾ ਕਰ ਦਿੰਦੇ ਵੀ ਘਿਓ ਨਹੀਂ ਲੈਣਾ, ਸਰੀਰ ਤੁਹਾਡਾ ਹੈ ਨਾ ਪਚਾ ਨਹੀਂ ਸਕਦਾ, ਤੁਹਾਡੇ ਲਈ ਚੰਗਾ ਨਹੀਂ ਹੈ ਘਿਓ।
ਹਾਂਜੀ ਹਾਂਜੀ
ਪਰ ਜਿਵੇਂ ਤੁਸੀਂ ਦੱਸ ਰਹੇ ਹੋ, ਬੜੀ ਚੰਗੀ ਗੱਲ ਹੈ, ਮੈਂ ਤਾਂ ਕਹੂੰਗਾ ਤੁਸੀਂ ਲੈਂਦੇ ਰਹੋ ਦੇਸੀ ਖੁਰਾਕਾਂ, ਤੇ ਤੁਸੀਂ ਮਤਲਬ ਘਿਓ ਇੰਨਾ ਲੈ ਰਹੇ ਹੋ, ਡਾਕਟਰ ਉੱਥੇ ਲੋਕਾਂ ਨੂੰ ਮਨਾ ਕਰੀ ਜਾਂਦੇ ਆ।
ਹਾਂਜੀ ਹਾਂਜੀ ਮੈਂ ਬਹੁਤ ਖਾਂਦਾ। ਹੁਣ ਮੈਂ ਜੀ ਗਰਮੀ ਆ ਗਈ ਆ ਨਾ, ਹੁਣ ਮੈਂ ਇੱਕ ਕੌਲਾ ਜਿਹੜਾ ਤੇਲ ਦਾ ਪੀਣਾ ਵਾ ਸਾਰੀਆਂ ਗਰਮੀਆਂ 'ਚ, ਸਰ੍ਹੋਂ ਦਾ ਤੇਲ ਦਾ।
ਹੂੰ ਅੱਛਾ, ਸਰ੍ਹੋਂ ਦਾ ਤੇਲ ਦਾ। ਅੱਛਾ।
ਹਫ਼ਤੇ ਪਿੱਛੋਂ ਇੱਕ ਇੱਕ ਕੌਲਾ ਭਾਵੇਂ ਡੇਢ ਪਾ ਜੇ, ਅੱਧਾ ਕਿਲੋ ਆ ਜੇ, ਚੱਕ ਜਾਣਾ ਮੈਂ।
ਅੱਛਾ।
ਤੇ ਬਸ ਫੇਰ ਮੈਂ ਰਨ ਕਰਨੀ ਪੂਰੀ, ਕੁਹਾੜਾ ਫੇਰਨਾ ਪੂਰਾ, ਦੌੜ ਵੀ ਲਾਉਣੀ ਆ ਤੇ ਕੰਮ ਵੀ ਕਰਨਾ ਘਰ, ਦਿਹਾੜੀ ਵੀ ਲਾ ਕੇ ਰੋਟੀ ਦਿਹਾੜੀ ਲਾ ਕੇ ਖਾਣਾ ਜੀ ਮੈਂ।
ਹੂੰ ਹਾਂ, ਰੋਟੀ ਵੀ ਖਾਣੀ। ਹਾਂ, ਕੀ ਕੀ ਬਾਪੂ ਜੀ ਆਪਣਾ ਕੀ ਰੁਜ਼ਗਾਰ ਕਰ, ਰੋਟੀ ਦਾ ਕੀ ਸਾਧਨ ਆਪਣਾ?
ਵੇਖ ਹੀ ਲਿਆ ਤੁਹਾਂ ਵੀ ਦਿਹਾੜੀ ਲਾ ਕੇ ਖਾਈ ਦੀ। ਰੋਟੀ ਦਾ ਜੀ ਮੈਂ ਲੱਕੜ ਦਾ ਕੰਮ ਕਰਦਾ ਯਾਰ।
ਲੱਕੜ ਦਾ ਕੰਮ ਕਰਦੇ ਆ।
ਆ ਲੱਕੜ ਦਾ ਕੰਮ ਕਰਨਾ, ਇਸ ਤਰ੍ਹਾਂ ਪੇੜ ਪੂੜ ਮਿਲ ਜਾਂਦੇ ਆ ਕਿਸੇ ਵੇਲੇ, ਤੇ ਬਹਿਣਾ ਵੀ ਪੈਂਦਾ ਮਹੀਨਾ ਮਹੀਨਾ, ਦੋ ਦੋ ਮਹੀਨੇ, ਤੇ ਮਿਲ ਜਾਂਦਾ, ਫਿਰ ਦਿਹਾੜੀ ਲੱਗਦੀ ਜਾਂਦੀ ਆ।
ਹੂੰ ਹੂੰ ਹੂੰ
ਤੇ ਮਾਲਕ ਦੀ ਕਿਰਪਾ ਬਹੁਤ ਵਧੀਆ।
ਕਦੀ ਵੈਸੇ ਬਾਪੂ ਜੀ ਸਰਕਾਰ ਵੱਲੋਂ ਉਹ ਹੋਇਆ ਕੋਈ ਮਤਲਬ ਤੁਹਾਨੂੰ ਕੋਈ ਗ੍ਰਾਂਟ ਵਾਸਤੇ, ਜਿਵੇਂ ਤੁਸੀਂ ਇੰਨੀ ਦੌੜਾਂ ਲਾਈਆਂ, ਪੂਰੇ punjab ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਤੁਹਾਡਾ ਨਾਮ ਬੋਲਦਾ, ਬਾਪੂ ਜੀ ਪਛਾਣੇ ਜਾਂਦੇ ਆ, ਕਈ ਲੋਕ ਤੁਹਾਨੂੰ ਦੂਜਾ milkha singh ਵੀ ਕਹਿੰਦੇ ਆ, ਤਾਂ ਕਦੀ ਸਰਕਾਰ ਵੱਲੋਂ ਕੋਈ ਚੀਜ਼ ਤੁਹਾਨੂੰ ਕੋਈ ਗ੍ਰਾਂਟ ਜਾਂ ਕੋਈ ਉਪਰਾਲਾ ਜਾਂ ਕੋਈ ਨੌਕਰੀ ਦੀ ਗੱਲ ਕੁਛ ਇਹੋ ਜਿਹਾ ਹੋਇਆ ਕੁਛ?
ਹਾਂਜੀ ਹਾਂਜੀ ਹਾਂਜੀ। ਨਾ ਜੀ ਨਾ, ਉਹ ਜੀ ਸਰਕਾਰ ਵੱਲੋਂ ਕਹੋ ਤੇ ਉਹਦੇ ਆਂਦਾ ਤੇਰੇ ਕੋਲ ਦਸ ਰੁਪਈਏ ਹੈਗੇ ਤੇ ਉਹ ਵੀ ਸਾਨੂੰ ਦੇ ਜਾ।
ਅੱਛਾ।
ਤੇ ਸਰਕਾਰ ਨੇ ਸਾਡੇ ਵੱਲ ਕੀ ਵੇਖਣਾ?
ਹੂੰ
ਨਾ ਜੀ, ਕੋਈ ਸਰਕਾਰ ਨਹੀਂ ਸਾਡੇ ਵੱਲ ਵੇਂਦੀ ਨਾ।
ਹੂੰ
ਉਹ ਜੀਂਦੇ ਰਹਿਣ ਬਿਆਸ ਬਿਆਸ ਪਿੰਡ ਵਾਲੇ, ਜਿਹੜੇ ਮੈਨੂੰ ਰੋਟੀ ਦਿੰਦੇ ਆ।
ਹੂੰ। ਹੂੰ
ਤੇ ਬਾਕੀ ਸਰਕਾਰ ਤੇ ਵੇਂਦੀ ਵੀ ਨਹੀਂ ਸਾਡੇ ਵੱਲ ਵੀ ਜਾਂ ਕੋਈ ਹੈਗਾ ਕਿ ਨਹੀਂ ਕੋਈ।
ਹੂੰ
ਜਿਹੜੇ ਨਾਲ ਵੀ ਜਾਂਦੇ ਆ ਤੇ ਉਹ ਵੀ ਆਖ ਦਿੰਦੇ ਆ, ਉਹ ਹੈ ਤੇਰੇ ਕੋਲ ਕੁਛ ਤੇ ਚੱਲ ਉੱਥੇ ਚਾਹ ਪੀ ਲਈਏ।
ਹੂੰ ਹੂੰ ਠੀਕ ਹੈ, ਠੀਕ ਗੱਲ, ਬਿਲਕੁਲ ਠੀਕ ਗੱਲ।
ਹਾਂਜੀ ਹਾਂਜੀ
ਤੇ ਇਹ ਵੀ ਦੱਸੋ ਬਾਪੂ ਜੀ, ਆਪਣਾ ਡੇਲੀ ਫਿਰ ਰੂਟੀਨ ਕੀ ਰਹਿੰਦਾ ਬਾਪੂ ਜੀ?
ਹਾਂਜੀ।
ਰੋਜ਼ਮਰਰਾ ਜ਼ਿੰਦਗੀ 'ਚ ਕੀ ਕੁਝ ਹੋ ਰਿਹਾ? ਡੇਲੀ ਤੁਹਾਡਾ ਕੀ ਸ਼ਡਿਊਲ ਹੁੰਦਾ? ਸਵੇਰੇ ਉੱਠ ਕੇ ਕੀ ਰਹਿੰਦਾ ਤੁਹਾਡਾ?
ਡੇਲੀ ਬਾਜੀ ਮੈਂ ਸਵੇਰੇ ਉੱਠ ਕੇ ਨਾ ਤੇ ਬਸ ਰਨ ਕਰਨੀ ਜਾ ਕੇ ਮੈਂ।
ਹੂੰ ਕਿੰਨੇ ਕਿਲੋਮੀਟਰ ਕਰਦੇ ਸੀ
ਮੈਂ ਜੀ ਉਸ ਤਰ੍ਹਾਂ ਤੇ ਮੇਰੇ ਹਿਸਾਬ ਨਾਲ ਕੋਈ ਵੀਹ ਪੱਚੀ ਕਿਲੋਮੀਟਰ ਹੋ ਹੀ ਜਾਂਦੀ ਰੋਜ਼ ਡੇਲੀ ਡੇਲੀ ਡੇ ਆ ਵੀਹ ਪੱਚੀ ਕਿਲੋਮੀਟਰ ਮੈਂ ਡੇਲੀ ਇਹ ਲਾ ਜਾਂਦਾ ਹੈ।
ਡੇਲੀ ਤੁਸੀਂ? ਵੀ ਡੇਲੀ ਵੀਹ ਪੱਚੀ ਕਿਲੋਮੀਟਰ ਸੁਣਨ ਵਾਲੀ ਗੱਲ ਹੈ ਇਹ, ਅੱਜ ਕੱਲ੍ਹ ਦੇ ਨੌਜਵਾਨ ਇਨਕਲੂਡਿੰਗ ਮੀ, ਆ ਸੁਣਨ ਵਾਲੀ ਗੱਲ ਹੈ।
ਵੀਹ ਪੱਚੀ ਕਿਲੋਮੀਟਰ ਮੈਂ ਡੇਲੀ ਲਾ ਜਾਂਦਾ ਵਾਂ ਐ ਰਮਾਨ ਨਾਲ।
ਹੂੰ ਹੂੰ
ਤੇ ਅੱਗੇ ਮੇਰੇ ਕੋਲ ਘੋੜੀ ਸੀ ਜੀ ਮੇਰੇ ਨਾਲ, ਇੱਕ ਘੋੜੀ ਸੀ ਤੇ ਇੱਕ ਕੁੱਤਾ ਸੀ, ਉਹ ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਦੌੜ ਜਾਂਦੇ ਸੀ ਮੇਰੇ ਨਾਲ।
ਅੱਛਾ। ਅੱਛਾ
ਤੇ
ਅੱਛਾ, ਮਤਲਬ ਤੁਸੀਂ ਇੱਥੋਂ ਘਰ ਤੋਂ ਸ਼ੁਰੂ ਕੀਤਾ, ਵੀਹ ਪੱਚੀ ਕਿਲੋਮੀਟਰ ਦੌੜੀ ਗਏ, ਨਾਲ ਘੋੜਾ ਜਾਂ ਨਾਲ ਕੋਈ ਕੁੱਤਾ?
ਦੌੜੀ ਗਿਆ ਜਾਣਾ, ਉਹ ਵੀ ਉਹ ਵੀ ਥੱਕ ਜਾਂਦੀ ਹੁੰਦੀ ਤੇ ਕਈ ਵਾਰ ਇੱਧਰ ਡੇਰੇ ਰੋਡ ਤੇ ਖੜ ਜਾਂਦੀ ਹੁੰਦੀ ਸੀ ਤੇ ਮੈਂ ਦੌੜ ਕੇ ਆ ਜਾਂਦਾ ਹੁੰਦਾ ਤੇ ਉਹਨੂੰ ਉਹ ਫਿਰ ਬਾਅਦ ਚ ਆਉਂਦੀ, ਕੋਈ ਘੰਟਾ ਡੇਢ ਘੰਟਾ ਬਾਅਦ ਚ ਘੋੜੀ ਆਉਂਦੀ ਤੇ ਉਹ ਥੱਕ ਜਾਂਦੀ ਸੀ।
ਹੂੰ ਹੂੰ ਅੱਛਾ।
ਤੇ ਆਹ ਜਿਹੜਾ ਤੁਹਾਡੇ ਸਾਹਮਣੇ ਮੌਜੂਦਾ ਘੋੜਾ ਖਲੋਤਾ, ਇਹ ਨਹੀਂ ਥੱਕਦਾ।
ਹਾਂ ਹਾਂ ਅੱਛਾ, ਘੋੜੀ ਥੱਕ ਜਾਂਦੀ ਸੀਗੀ, ਬਾਪੂ ਨਹੀਂ ਥੱਕਦੇ।
ਘੋੜੀ ਥੱਕ, ਇਹ ਬਾਪੂ ਨਹੀਂ ਥੱਕਦਾ, ਘੋੜੀ ਬਾਅਦ ਚ ਆਉਂਦੀ ਸੀ ਲੇਟ।
ਘੋੜੀ ਲੇਟ ਆਂਦੀ ਸੀ ਬਾਅਦ ਚ ਫਿਰ। ਕਿਆ ਬਾਤ ਹੈ। ਅੱਛਾ, ਤੁਸੀਂ ਦੱਸ ਰਹੇ ਸੀ ਬਾਪੂ ਜੀ, ਤੁਸੀਂ ਇੱਥੋਂ ਮਤਲਬ ਕਿ ਆਪਾਂ ਇਸ ਟਾਈਮ ਬਟਾਲੇ ਇਲਾਕੇ ਦੇ ਵਿੱਚ ਆ, ਤਾਂ ਤੁਸੀਂ ਇੱਥੋਂ ਮਤਲਬ ਕਿ ਦੌੜ ਸ਼ੁਰੂ ਕੀਤੀ ਘਰੋਂ, ਤੁਸੀਂ ਅੰਮ੍ਰਿਤਸਰ ਨਿਕਲ ਜਾਂਦੇ ਸੀ ਦੱਸ ਰਹੇ ਸੀਗੇ।
ਹਾਂਜੀ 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 ਹਾਂਜੀ। ਮੈਂ ਜੀ ਕਈ ਵਾਰਾਂ ਤੇ ਡੇਰਾ ਬਾਬਾ ਨਾਨਕ ਤੋਂ ਮੁੜ ਆਉਣਾ ਕਦੀ।
ਅੱਛਾ, ਕਿੰਨੇ ਕਿਲੋਮੀਟਰ ਪੈ ਜਾਂਦਾ ਇੱਥੋਂ?
ਇੱਥੋਂ ਜੀ ਮੇਰੇ ਹਿਸਾਬ ਨਾਲ ਕੋਈ ਤੀਹ ਕੁ ਕਿਲੋਮੀਟਰ ਜਾਪਦਾ ਉੱਥੇ, ਤੇ ਤੇਈ ਕਿਲੋਮੀਟਰ ਵਾ ਇੱਥੋਂ ਆਪਣਾ ਕਲਾਨੌਰ।
ਮਤਲਬ ਤੀਹ ਕਿਲੋਮੀਟਰ ਤੁਸੀਂ ਬਿਨਾਂ ਰੁਕੇ ਦੌੜ ਲਾਈ ਜਾਣੀ ਹੈ।
ਹਾਂਜੀ ਹਾਂਜੀ, ਬਿਨਾਂ ਰੁਕੇ ਤੋਂ। ਤੇ ਆ ਬਾਕੀ ਆ ਜਿਹੜਾ ਧਾਰੀਵਾਲ ਵਾ, ਇਹ ਮੈਂ ਡੇਢ ਘੰਟੇ 'ਚ ਪਾਰ ਕਰ ਜਾਂਦਾ ਧਾਰੀਵਾਲ ਬਟਾਲੇ ਤੋਂ, ਡੇਢ ਘੰਟੇ 'ਚ ਮੈਂ ਪਾਰ ਕਰ ਜਾਂਦਾ।
ਤੇ ਵਾ ਹਾਂ ਅੱਛਾ। ਹਾਂ
ਤੇ ਕਈ ਵਾਰ ਵਾਪਸ ਵੀ ਆਉਣਾ ਪੈਂਦਾ ਤੇ ਆਖੀਦਾ ਵੀ ਹੁਣ ਜਾ ਕੇ ਕੁਹਾੜਾ ਵੀ ਫੇਰਨਾ, ਰੋਟੀ ਵੀ ਖਾਣੀ ਆ, ਇਹ ਨਾ ਮੁੜ ਕੇ ਥੱਕ ਜਾਈਏ ਤੇ ਇੱਥੇ ਬੈਠੇ ਰਹੀਏ।
ਹਾਂ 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 ਵੀ ਦੌੜੀ ਜਾਈਏ।
ਆਹੋ, ਰੋਟੀ ਤੇ ਮਿਹਨਤ ਕਰਕੇ ਹੀ ਖਾਣੀ ਪੈਣੀ।
ਬਿਲਕੁਲ।
ਹਾਂਜੀ ਹਾਂਜੀ
ਮੈਂ ਦਰਸ਼ਕਾਂ ਨੂੰ ਵੀ ਦੱਸਦਾ, ਜਦੋਂ ਬਾਪੂ ਜੀ ਨਾਲ ਸੰਪਰਕ ਬਣਾਇਆ ਤਾਂ ਉਹਨਾਂ ਦੇ ਅੱਗੇ ਜਿਹੜੇ ਬੇਟੇ ਸੀਗੇ ਉਹਨਾਂ ਨਾਲ ਵੀ ਗੱਲਬਾਤ, ਉਹਨਾਂ ਨੇ ਇਹੀ ਕਿਹਾ ਕਿ ਵੀ ਤੁਸੀਂ ਮੈਨੂੰ ਦੱਸ ਦਿਓ ਜਦੋਂ ਆਉਣਾ ਹੋਏਗਾ, ਆਪਾਂ ਬਾਪੂ ਜੀ ਨੂੰ ਰੋਕ ਕੇ ਰੱਖਾਂਗੇ। ਤਾਂ ਮੈਂ ਕਿਹਾ ਰੋਕਣ ਦਾ ਮਤਲਬ ਕੀ ਮਤਲਬ, ਮੈਂ ਸਮਝਿਆ ਨਹੀਂ।
ਹਾਂਜੀ।
ਤਾਂ ਕਹਿੰਦੇ ਵੀ ਰੋਕ ਕੇ ਰੱਖਾਂਗੇ, ਬਾਪੂ ਦੌੜ ਦੌੜ ਲਾਉਣ ਚੱਲ ਜਾਂਦੇ, ਵੀਹ ਪੱਚੀ ਕਿਲੋਮੀਟਰ ਚੱਲ ਜਾਂਦੇ, ਫਿਰ ਟਾਈਮ ਲੱਗ ਜਾਊਗਾ ਵਾਪਸ ਆਉਣ ਨੂੰ। ਤਾਂ ਬਾਪੂ ਜੀ ਰੋਜ਼ ਮਤਲਬ ਵੀਹ ਪੱਚੀ ਤੀਹ ਕਿਲੋਮੀਟਰ ਦੌੜਦੇ ਨੇ ਤੇ ਤਿਹੱਤਰ ਸਾਲ ਦੀ ਉਮਰ ਹੈ ਬਾਪੂ ਜੀ ਦੀ। ਬਾਪੂ ਜੀ, ਸਿਹਤ ਕਿਵੇਂ ਚੱਲ ਰਹੀ ਫਿਰ?
ਸਿਹਤ ਬਹੁਤ ਵਧੀਆ ਹੈ, ਸਿਹਤ ਬਹੁਤ ਵਧੀਆ।
ਹੂੰ ਜਿਵੇਂ ਅੱਜ ਕੱਲ੍ਹ ਦੀ ਗੱਲ ਕਰੀਏ, ਅੱਜ ਕੱਲ੍ਹ ਨਵੀਆਂ ਬਿਮਾਰੀਆਂ ਜਾਂ ਆਪਾਂ ਕਹੀਏ ਨਵੀਆਂ ਤਾਂ ਨਹੀਂ, ਜਿਵੇਂ ਅੱਜ ਕੱਲ੍ਹ ਦੇ ਲੋਕ ਚਾਹੇ ਗੋਡੇ ਦੀ ਦਿੱਕਤ ਬਜ਼ੁਰਗ ਨੂੰ ਆ ਜਾਂਦੀ ਹੈ, ਕਿਸੇ ਨੂੰ ਸ਼ੂਗਰ ਹੈ, ਕਿਸੇ ਨੂੰ ਬੀ ਪੀ ਹੈ, ਆਹ ਚੀਜ਼ਾਂ ਬਹੁਤ ਨੇ ਅੱਜ ਕੱਲ੍ਹ।
ਉਹ ਜੀ ਹਾਲੀ ਤੇ ਆਪਾਂ ਨੂੰ ਮਾਲਕ ਦੀ ਕਿਰਪਾ ਵਾ।
ਨਹੀਂ, ਬਹੁਤ ਮੈਂ ਤਾਂ ਕਹੂੰਗਾ, ਅਰਦਾਸ ਕਰਾਂਗਾ ਤੁਹਾਡੇ ਲਈ ਵੀ ਕਿ ਕਦੇ ਹੋਵੇ ਵੀ ਨਾ, ਪਰ ਮੈਂ ਕਹਿੰਦਾ ਵੀ ਉਹ ਉਹ ਅੱਜ ਕੱਲ੍ਹ ਜਿਹੜੀ ਲੋਕਾਂ ਨੂੰ ਹੋ ਰਹੀ ਹੈ ਕਿ ਵਜ੍ਹਾ ਕੀ ਹੈ ਕਿ ਤੁਹਾਡੇ ਵਾਂਗੂ ਦੌੜ ਨਹੀਂ ਰਹੇ ਤਾਂ ਕਰਕੇ ਹੈ?
ਹਾਂਜੀ, ਇਹੋ ਗੱਲ ਆ ਜੀ।
ਹੂੰ
ਇਹ ਦੌੜੋ ਤੁਸੀਂ, ਥੋੜ੍ਹੀ ਥੋੜ੍ਹੀ ਰਨ ਕਰੋ, ਕੁਛ ਨਹੀਂ ਹੁੰਦਾ ਸਰੀਰ ਨੂੰ, ਕੱਖ ਵੀ ਨਹੀਂ ਹੁੰਦਾ ਜੀ।
ਹੂੰ ਹੂੰ ਹੂੰ
ਤੇ ਇਹੋ ਹੀ ਆ ਵੀ ਭਾਵੇਂ ਬਜ਼ੁਰਗ ਹੋਵੇ ਤੇ ਭਾਵੇਂ ਬੱਚਾ ਹੋਵੇ ਤੇ ਭਾਵੇਂ ਅੱਧ ਵਿਚਕਾਰ ਵਾਲਾ ਹੋਵੇ ਬਜ਼ੁਰਗ, ਇਹਦੇ ਚਣੇ ਜਿਹੜੇ ਆ ਨਾ, ਚਣਿਆਂ ਨੂੰ ਭਿਉਂ ਲਓ ਤੇ ਉਹ ਭਾਵੇਂ ਕਿਸੇ ਦੇ ਦੰਦ ਹੈਗੇ ਜਾਂ ਦਾੜਾਂ ਹੈਗੀਆਂ, ਮੇਰੀਆਂ ਤਾਂ ਹੁਣ ਹਾਨੀ ਦਾੜਾਂ ਦੰਦ ਕੋਈ ਵੀ, ਤੇ ਮੁੰਡੇ ਆਂਦੇ ਦੰਦ ਲਵਾ ਲਾ, ਮੈਂ ਹਾਲੀ ਨਹੀਂ ਮੈਂ ਲਾਉਣੇ ਯਾਰ।
ਹੂੰ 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 ਹਾਂ ਹੂੰ ਹਾਂ ਹਾਂ ਹੂੰ
ਤੇ ਉਹਦੇ ਮਿਕਸੀ ਦੇ ਵਿੱਚ ਪੀ ਲਓ ਤੇ ਵਿੱਚ ਪਾ ਕੇ ਨਿਕਸੋ ਜਾਂ ਬਦਾਮ ਪਾ ਲਓ ਜਾਂ ਕਾਜੂ ਪਾ ਲਓ, ਕੁਛ ਪਾ ਲਓ ਵਿੱਚ, ਤੇ ਉਹਨੂੰ ਮਿਕਸੀ ਦੇ ਵਿੱਚ ਰਗੜ ਕੇ ਤੇ ਗਲਾਸ ਭਰ ਕੇ ਵਿੱਚ ਦੁੱਧ ਦਾ ਗਲਾਸ ਮਾਰੋ ਤੇ ਚੱਲ ਪੀ ਕੇ ਗਾਂਹ ਜਾਓ।
ਹੂੰ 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 ਸਹੀ ਗੱਲ।
ਤੇ ਹੈਂ।
ਤੇ ਬਾਪੂ ਜੀ ਇਹ ਵੀ ਦੱਸੋ ਮੈਨੂੰ, ਜਦੋਂ ਤੁਸੀਂ ਅਨੇਕਾਂ ਹੀ ਦੌੜਾਂ ਲਾਈਆਂ, ਹੁਣ ਤਾਂ ਗਿਣਤੀ 'ਚ ਵੀ ਹੈ ਨਹੀਂ ਤੁਹਾਡੇ ਵੀ, ਕਈ ਵਾਰ ਹੋਇਆ ਇਸ ਤਰ੍ਹਾਂ ਕਿ ਵੀ ਦੌੜਦੇ ਦੌੜਦੇ ਕਦੇ ਮਹਿਸੂਸ ਹੋਇਆ ਕਿ ਵੀ ਵੀ ਥੱਕ ਰਿਹਾ ਹੁਣ ਮੈਂ, ਵੀ ਮੰਜ਼ਿਲ ਦੂਰ ਲੱਗਦੀ ਪਈ ਹੈ, ਕਦੀ ਮਹਿਸੂਸ ਹੋਇਆ?
ਹਾਂਜੀ ਹਾਂਜੀ ਹਾਂਜੀ। ਇਹ ਜੀ ਇੱਥੇ ਹੀ ਥੱਕਿਆ ਮੈਂ, ਇੱਥੇ ਆਪਣੇ ਆ ਜਿਹੜਾ ਇਹਨਾਂ ਬੰਬੇ ਆ ਬਤਾਲੀ ਕਿਲੋਮੀਟਰ ਆ, ਇਹੋ ਹੀ ਜਿਹੜੇ ਦਸ ਦਿਨ ਪਹਿਲਾਂ ਵਾਲੇ ਆ, ਇੱਥੇ ਮੈਨੂੰ ਮਹਿਸੂਸ ਹੋਇਆ ਵੀ ਯਾਰਾ ਇਹ ਤੇ ਸੱਜੀ ਲੱਤ ਜਵਾਬ ਦੇ ਗਈ ਆ।
ਕਿੱਥੇ? ਬੰਬੇ ਵਾਲੇ ਦਸ ਦਿਨ ਪਹਿਲਾਂ ਵਾਲੇ। ਹੂੰ ਹੂੰ ਹੂੰ
ਤੇ ਫੇਰ ਨਹੀਂ ਮੈਂ ਪਛਾਣ ਹਟਿਆ, ਮੈਂ ਕਿਹਾ ਵੇਖੀ ਜਾਊ, ਟੁੱਟ ਜੂ ਤੇ ਟੁੱਟ ਜੇ ਨਾਲੋਂ।
ਹੂੰ। ਅੱਛਾ, ਤੁਸੀਂ ਦੌੜਦੇ ਹੋ ਜਦੋਂ, ਉਦੋਂ ਹੁੰਦਾ ਨਾ ਕਿ ਚਲੋ ਸਰੀਰਕ ਤਾਕਤ ਵੀ ਜ਼ਰੂਰੀ ਹੁੰਦਾ, ਪਰ ਉਦੋਂ ਇੱਕ ਮਾਨਸਿਕ ਤਾਕਤ ਵੀ ਚਾਹੀਦੀ ਹੈ, ਜਦੋਂ ਬੰਦੇ ਨੂੰ ਇੱਕ ਆਪਾਂ ਕਹੀਏ ਚਿੰਗਾਰੀ ਵਾਂਗੂ ਉਹ ਖਿੱਚ ਕੇ ਲੈ ਜਾਂਦੀ ਹੈ।
ਹਾਂਜੀ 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 ਹਾਂਜੀ
ਉਦੋਂ ਜਦੋਂ ਤੁਸੀਂ ਦੌੜਦੇ ਹੋ ਬਤਾਲੀ ਬਤਾਲੀ ਕਿਲੋਮੀਟਰ ਇਸ ਉਮਰ 'ਚ, ਉਹ ਕੀ ਐਸਾ ਤੁਹਾਡੇ ਮਨ 'ਚ ਖਿਆਲ ਆਉਂਦਾ ਜੋ ਤੁਹਾਨੂੰ ਥੱਕਣ ਨਹੀਂ ਦਿੰਦਾ?
ਹਾਂਜੀ ਹਾਂਜੀ। ਉਹ ਜੀ ਥੱਕਣ ਫਿਰ ਇਹੋ ਜਿਹੜੀ ਆ ਨਾ, ਖੁਰਾਕ ਨਹੀਂ ਥੱਕਣ ਦਿੰਦੀ।
ਹੂੰ
ਤੇ ਫਿਰ ਇੱਕ ਮਨ ਰੱਖੀ ਜਾਵੇ ਮੈਂ ਦੌੜ ਲਾਉਣੀ ਹੀ ਲਾਉਣੀ ਆ, ਜੋ ਮਨ ਪੱਕਾ ਬਣਾਉਣਾ ਵੀ ਕਿ ਕੋਈ ਵੀ ਦੌੜ ਲਾਉਣੀ ਆ ਨਾ, ਇਹ ਦੌੜ ਲਾਉਣੀ ਹੀ ਲਾਉਣੀ ਆ, ਨੇਪਰੇ ਚਾੜ੍ਹਨੀ ਚਾੜ੍ਹਨੀ ਆ, ਪਛਾਣ ਨਹੀਂ ਹਟਣਾ।
ਹੂੰ ਵੀ ਮਨ ਪੱਕਾ। ਹੂੰ ਹੂੰ
ਹਾਂ, ਪਿੱਛੇ ਨਹੀਂ ਹਟਣਾ, ਜਿੱਤ ਕੇ ਹੀ ਜਾਣਾ ਭਾਵੇਂ ਜੋ ਮਰਜ਼ੀ ਹੋ ਜਾਏ, ਜੋ ਮਰਜ਼ੀ ਹੋ ਜਾਏ।
ਹਾਂ, ਪਿੱਛੇ ਨਹੀਂ ਹਟਣਾ ਵੀ, ਮਤਲਬ ਜਿੱਤ ਕੇ ਹੀ ਜਾਣਾ ਵਾ, ਜੋ ਮਰਜ਼ੀ ਹੋ ਜਾਏ। ਜਿਵੇਂ ਦਸ ਦਿਨ ਪਹਿਲਾਂ ਹੋਇਆ ਵੀ ਮਸਲ ਪੁੱਲ ਹੋ ਗਿਆ ਦੌੜਦੇ ਦੌੜਦੇ।
ਆਹੋ, ਮੈਂ ਨਾ ਕੋਈ ਗੱਲ ਕਰਨ ਵਾਲੀ ਨਹੀਂ, ਤਾਂ ਇਸ ਤਰ੍ਹਾਂ ਸਾੜ ਪੈਂਦਾ ਸੀ ਲੱਤ ਪੂਰੀ ਨੂੰ, ਤੇ ਤਾਂ ਵੀ ਨਹੀਂ ਦੌੜ ਛੱਡੀ ਮੈਂ, ਤਾਂ ਵੀ ਫੇਰ ਮਾਲਕ ਦੀ ਕਿਰਪਾ ਮੈਂ ਤੀਜੇ ਨੰਬਰ 'ਤੇ।
ਹੂੰ ਹੂੰ
ਉੱਥੇ ਦੇ ਲੱਖਾਂ ਦੇ ਹਿਸਾਬ ਨਾਲ ਦੁਨੀਆ ਸੀ, ਉੱਥੇ ਦੇ ਪ ਲੱਖਾਂ ਦੇ ਹਿਸਾਬ ਨਾਲ ਦੁਨੀਆ ਸੀ ਉੱਥੇ, ਲੱਖਾਂ ਦੇ ਹਿਸਾਬ ਨਾਲ।
ਹੂੰ ਤਾਂ ਲੱਖਾਂ ਦੇ ਹਿਸਾਬ ਨਾਲ, ਲੱਖਾਂ ਤੁਸੀਂ ਤੀਜੇ ਨੰਬਰ ਤੇ ਆਏ ਹੋ।
ਤੀਜੇ ਨੰਬਰ 'ਤੇ ਆਇਆ ਮੈਂ ਉੱਥੇ, ਪਤਾ ਹੀ ਨਹੀਂ ਲੱਗਦਾ, ਦੁਨੀਆ ਰਾਹ ਹੀ ਨਹੀਂ ਮਿਲਦੇ ਕਿਤੇ ਭੱਜਣ ਨੂੰ ਵੀ ਕਿੱਧਰ ਨੂੰ ਜਾਣਾ ਤੇ ਕਿੱਧਰ ਨੂੰ ਨਹੀਂ, ਇੰਨੀ ਦੁਨੀਆ
ਹੂੰ। ਅੱਛਾ, ਉੱਥੇ ਕਿਹੜੀ ਕਿਹੜੀ ਉਮਰ ਵਾਲੇ ਸੀਗੇ ਬਾਪੂ ਤੁਹਾਡੇ ਨਾਲ?
ਉੱਥੇ ਸਾਰੇ ਹੀ ਜਵਾਨ ਵੀ ਤੇ ਛੋਟੇ ਛੋਟੇ ਵੀ।
ਜਵਾਨ ਵੀ ਤੇ ਤੁਹਾਡੀ ਉਮਰ ਦੇ ਵੀ? ਅੱਛਾ
ਹਾਂਜੀ, ਉੱਥੇ ਅਠਾਰਾਂ ਸਾਲ ਦੇ, ਵੀਹ ਸਾਲ ਦੇ, ਆਪਣੇ ਪੱਚੀ ਸਾਲ ਦੇ, ਤੀਹ ਸਾਲ ਦੇ, ਪੈਂਤੀ ਦੇ, ਮਤਲਬ ਤੋੜੋ ਤੋੜ ਹੀ ਸੌ ਸਾਲ ਹੀ ਤਾਂ ਹੀ ਆ, ਸੌ ਸਾਲ ਦੇ ਜਿਹੜੇ ਉਸ ਤਰ੍ਹਾਂ ਹੀ ਤੁਰ ਕੇ ਜਿਹੜੇ ਚੱਲ ਜਾਂਦੇ ਹਾਂ, ਅੱਸੀ ਪੰਜਾਸੀ ਸਾਲ ਦੇ ਤੇ ਬਹੁਤ ਬੇਹਿਸਾਬੇ ਹੀ ਦੁਨੀਆ ਸੀ।
ਅੱਛਾ, ਜਵਾਨ ਪੂਰੇ। ਹੂੰ ਹੂੰ ਅੱਛਾ। ਹੂੰ ਮਤਲਬ ਅਠਾਰਾਂ ਅਠਾਰਾਂ ਸਾਲ ਵਾਲੇ ਸੀ ਵੀ ਜਵਾਨ ਸੀਗੇ, ਤੇ ਉਹਨਾਂ ਨੂੰ ਵੀ ਬਾਪੂ ਨੇ ਪਿੱਛੇ ਛੱਡ ਕੇ ਜਿਹੜੀ ਹੈ ਸੱਟ ਲੱਗਣ ਦੇ ਬਾਵਜੂਦ ਵੀ ਜਿਹੜਾ ਤੀਜੇ ਸਥਾਨ ਤੇ ਪਹੁੰਚੇ ਆ।
ਹਾਂ ਬਹੁਤ। ਹਾਂਜੀ ਹਾਂਜੀ। ਕਈ ਕਈ ਜਿਹੜੇ ਜਿਨ੍ਹਾਂ ਮਿਹਨਤਾਂ ਕੀਤੀਆਂ ਨਾ, ਉਹ ਤੇ ਅਠਾਰਾਂ ਸਾਲ ਦੇ, ਚਾਲੀ ਸਾਲ ਦੇ ਤੇ ਇੰਝ ਜਾਂਦੇ ਜੋ ਗੋਲੀ ਜਾਂਦੀ ਆ, ਤੇ ਜਿਨ੍ਹਾਂ ਮਿਹਨਤਾਂ ਨਹੀਂ ਕੀਤੀਆਂ ਉਹ ਤਾਂ ਫਿਰ ਸ਼ੁਗਲ ਨਾਲ ਹੀ ਜਾਂਦੇ ਆ, ਜਿਹੜੇ ਮੁੜ ਕੇ ਭੱਜਿਆ ਵੀ ਨਹੀਂ ਜਾਂਦਾ ਉਹਨਾਂ ਹੈਂ।
ਹਾਂ ਹਾਂ ਹੂੰ ਬਿਲਕੁਲ। ਬਾਪੂ ਜੀ ਦੱਸ ਰਹੇ ਸੀਗੇ ਇੱਥੋਂ ਤੁਸੀਂ ਵੀ ਬਾਰਡਰ ਤੱਕ ਚੱਲ ਜਾਂਦੇ ਸੀਗੇ।
ਮੈਂ ਜੀ ਇੱਥੋਂ ਕਈ ਵਾਰਾਂ ਨਾ ਮੈਂ ਇੱਥੋਂ ਭੱਜਣ ਭੱਜਣਾ ਵਾ ਤੇ ਪੈਂਤੀ ਛੱਤੀ ਕਿਲੋਮੀਟਰ ਬਾਰਡਰ ਵਾ ਇੱਥੋਂ ਨਾ ਜੀ, ਇੱਥੇ ਸਾਹਮਣੇ ਡੇਰਾ ਬਾਬਾ ਨਾਨਕ ਵਾਲਾ, ਆਪਣੇ ਕਰਤਾਰਪੁਰ ਗੁਰਦੁਆਰਾ, ਕਰਤਾਰ ਕਰਤਾਰਪੁਰ ਸਾਹਿਬ ਆ ਨਾ, ਉਹਦੇ ਲਾਗੇ ਧੁੱਸੀ, ਉੱਥੇ ਮੈਂ ਧੁੱਸੀ ਤੇ ਜਾ ਕੇ ਖਲੋਂਦਾ ਰਿਹਾ, ਉੱਥੋਂ ਫੇਰ ਵਾਪਸ ਆਉਂਦਾ ਰਿਹਾ ਦੌੜ ਕੇ।
ਹਾਂ, ਕਿਹੜੇ ਵਾਲੇ? ਅਟਾਰੀ ਤੇ ਜਾਂਦੀ? ਅੱਛਾ, ਠੀਕ ਹੈ। ਕਰਤਾਰਪੁਰ ਸਾਹਿਬ ਜੀ। ਹਾਂਜੀ ਹਾਂਜੀ। ਹਾਂ। ਹਾਂ। ਅੱਛਾ, ਫਿਰ ਤਾਂ ਬੀ ਐਸ ਐਫ ਵਾਲੇ ਵੀ ਪਛਾਣਦੇ ਹੋਣੇ।
ਉਹ ਪਛਾਣਦੇ ਕਈ ਬੀ ਐਸ ਐਫ ਵਾਲੇ, ਆਪਣੇ ਪੰਜਾਬ ਪੁਲਿਸ ਵਾਲੇ ਜਿਹੜੇ ਆ ਨਾ, ਉਹ ਬੜੇ ਫੇਰ ਪਛਾਣਦੇ, ਕਹਿੰਦੇ ਬਾਪੂ ਜੀ ਕਈ ਵਾਰ ਉਹ ਵੀਡੀਓ ਮੇਰੀ ਵੇਂਹਦੇ ਹੁੰਦੇ ਸੀ ਤੇ ਆਂਦੇ ਖੜ ਜਾ ਖਿਡਾਰੀਆ, ਇੱਥੇ ਹੀ ਖੜ ਜਾ, ਇੱਥੇ ਹੀ ਖੜ ਜਾ।
ਹਾਂ। ਹਾਂਜੀ ਹਾਂਜੀ। ਹਾਂ। ਅੱਛਾ।
ਮੈਂ ਕਿਹਾ ਨਹੀਂ ਸਾਹਿਬ ਜੀ, ਮੈਂ ਗਾਂਹ ਨਹੀਂ ਜਾਣਾ, ਇੱਥੋਂ ਕਰਤਾਰਪੁਰ ਸਾਹਿਬ ਨੂੰ ਮੱਥਾ ਟੇਕ ਕੇ ਇੱਥੋਂ ਵਾਪਸ ਹੋ ਜਾਣਾ, ਤੇ ਮੈਂ ਉੱਥੋਂ ਹੀ ਵਾਪਸ ਹੋ ਜਾਂਦਾ ਰਿਹਾ।
ਹਾਂ। ਅੱਛਾ, ਤੇ ਮਤਲਬ ਮਨ ਕਰੇ ਤੇ ਦੌੜ ਲਾਈ ਤੇ ਮੱਥਾ ਟੇਕ ਲਿਆ ਦੂਰੋਂ ਆਪਣਾ।
ਮੱਥਾ ਟੇਕ ਕੇ ਦੂਰੋਂ ਹੀ ਫਿਰ ਮੱਥਾ ਟੇਕੀਦਾ, ਲਾਗੇ ਤੇ ਜਾਣ ਨਹੀਂ ਦਿੰਦੇ ਸੀ ਉਹ, ਤੇ ਉੱਥੋਂ ਫਿਰ ਮੈਂ ਆ ਜਾਂਦਾ ਰਿਹਾ ਦੌੜ ਕੇ।
ਹਾਂ। ਹਾਂ। ਠੀਕ ਠੀਕ ਠੀਕ।
ਹਾਂਜੀ।
ਤੇ ਤੇ ਬਾਪੂ ਜੀ, ਜਿਵੇਂ ਆਪਾਂ ਗੱਲ ਕਰੀਏ ਵੀ ਅੱਜ ਕੱਲ੍ਹ ਦੇ ਹਿਸਾਬ ਨਾਲ, ਜਾਂ ਆਪਾਂ ਕਹੀਏ ਕਿ ਵੀ ਨੌਜਵਾਨ ਆਪਣਾ ਥੋੜ੍ਹਾ ਆਪਾਂ ਕਹੀਏ ਵੀ ਖੇਡਾਂ ਤੋਂ ਦੂਰ ਹੁੰਦਾ ਜਾ ਰਿਹਾ, ਕਿਵੇਂ ਦੇਖਦੇ ਹੋ ਇਸ ਨੂੰ?
ਇਹ ਜੀ ਮੈਂ ਤੇ ਬਥੇਰਿਆਂ ਨੂੰ ਇੱਥੇ ਰੌਲੀ ਵੀ ਪਾਉਂਦਾ ਵਾਂ, ਮੈਂ ਤੇ ਇੱਥੇ ਸਿਖਲਾਈ ਦਿੱਤੀ ਬੱਚਿਆਂ ਨੂੰ ਵੀ, ਆਪ ਆਪਣੇ ਭੁੱਲਣਾ ਦੇ ਸੀ, ਸਾਡੇ ਪਿੰਡ ਦੇ ਬੱਚੇ ਸੀ, ਵਿੰਝਵਾਂ ਦੇ ਬੱਚੇ ਸੀ, ਜਿਹੜਾ ਵੀ ਕੋਈ ਆ ਜਾਂਦਾ ਸੀ ਤੇ ਉਹਨਾਂ ਨੂੰ ਪੂਰੀ ਸਿਖਲਾਈ ਦਿੰਦਾ ਰਿਹਾ, ਤੇ ਮੈਂ ਕਦੀ ਕਿਸੇ ਕੋਲ ਪੈਸਾ ਨਹੀਂ ਲਿਆ।
ਹੂੰ। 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 ਅੱਛਾ, ਮਤਲਬ ਤੁਸੀਂ ਬੱਚਿਆਂ ਨੂੰ ਨਾਲ ਸਿਖਾਉਂਦੇ ਵੀ ਤੇ ਪੈਸੇ ਨਹੀਂ ਲੈਂਦੇ?
ਸਿਖਾਉਂਦੇ ਨਾ, ਮੈਂ ਕੋਈ ਪੈਸਾ ਨਹੀਂ ਲੈਂਦਾ ਰਿਹਾ।
ਹੂੰ।
ਫਿਰ ਮੈਂ ਜੀ ਬੱਕਰੀਆਂ ਦੇ ਦੁੱਧ ਦੇ ਕਿਸੇ ਦੇ ਛੱਲ ਕੱਢੇ, ਮੈਂ ਉਹਦਾ ਪੈਸਾ ਨਹੀਂ ਲਿਆ। ਮੈਂ ਸੱਤ ਸਾਲ ਦੁੱਧ ਲੋਕਾਂ ਨੂੰ ਇਸ ਤਰ੍ਹਾਂ ਪਿਆਇਆ ਆਪਣੇ ਸੱਜਣਾਂ ਨੂੰ ਵੀ ਚੋ ਕੇ ਆਪ ਹੀ ਲੈ ਜਾਇਆ ਕਰੋ, ਤੇ ਕਦੀ ਕਿਸੇ ਕੋਲ ਪੈਸਾ ਨਹੀਂ ਲਿਆ।
ਨਹੀਂ, ਬੜੀ ਚੰਗੀ ਗੱਲ ਹੈ ਬਾਪੂ ਜੀ ਇਹ ਤਾਂ। ਹੂੰ।
ਤੇ ਹੁਣ ਮੇਰੀ ਬੱਕਰੀ ਮਰ ਗਈ ਜੀ, ਮੈਂ ਹੁਣ ਬੱਕਰੀ ਲੱਭਣ ਡਿਆ ਜੀ,
<laughs> ਬਿਲਕੁਲ, ਵੀ ਕਿਸੇ ਕੋਲ ਹੈਗੀ ਦੱਸ ਦਿਓ, ਬਾਪੂ ਜੀ ਨੇ ਲੈਣੀ ਆ।
ਤੇ ਪੈਸੇ ਲਓ ਮੇਰੇ ਕੋਲ, ਬੱਕਰੀ ਦਿਓ।
<laughs> ਠੀਕ ਗੱਲ, ਬਿਲਕੁਲ ਠੀਕ ਗੱਲ।
ਹਾਂ ਹਾਂਜੀ ਹਾਂਜੀ।
ਬਾਪੂ ਜੀ, ਸਫ਼ਰ ਕਿਸ ਤਰ੍ਹਾਂ ਦਾ ਰਿਹਾ? ਮਤਲਬ ਕਿ ਤੁਹਾਡਾ ਸਫ਼ਰ, ਮੈਂ ਕਹੂੰਗਾ ਵੀ ਮੁਸ਼ਕਲਾਂ ਕਿੰਨੀਆਂ ਕੁ ਹੋਈਆਂ ਜਦੋਂ ਤੁਸੀਂ ਦੌੜ ਜਾਂਦਾ?
ਬਹੁਤ ਨਹੀਂ ਜੀ, ਕੋਈ ਮੈਨੂੰ ਮੁਸ਼ਕਲ ਨਹੀਂ ਆਈ, ਇਹੋ ਇਹੋ ਆਈ ਬੰਬੇ ਵਾਲੀ ਮੁਸ਼ਕਲ, ਮੈਨੂੰ ਮੁਸ਼ਕਲ ਨਹੀਂ ਆਈ।
ਮੁਸ਼ਕਿਲ ਕੋਈ? ਹੂੰ। ਘਰੋਂ ਕਿਸ ਤਰ੍ਹਾਂ ਦਾ ਬਾਪੂ ਜੀ ਸਪੋਰਟ ਸੀ?
ਘਰੋਂ ਬਹੁਤ ਵਧੀਆ ਜੀ, ਘਰੋਂ ਮਾਲਕ ਦੀ ਕਿਰਪਾ, ਅਸੀਂ ਪੰਜੀ ਛੱਬੀ ਜੀ ਇੱਕੋ ਚੁੱਲ੍ਹੇ ਰੋਟੀ ਖਾਣ ਡਏ ਆ, ਭਰਾ ਚਾਰੇ ਭਰਾ ਇਕੱਠੇ ਕਰ ਪੂਰਾ ਫਿੱਟ ਫਾਟ ਵਾ।
ਹੂੰ। ਹੂੰ। ਨਹੀਂ, ਪਰਿਵਾਰ ਮਤਲਬ ਪੂਰਾ ਸਹਿਯੋਗ ਕਰਦਾ ਸੀ ਵੀ ਤੁਸੀਂ, ਮਤਲਬ ਨਹੀਂ, ਪਰਿਵਾਰ ਸਹਿਯੋਗ ਕਰਦਾ ਸੀਗਾ ਕਿ ਤੁਸੀਂ ਦੌੜ ਲਾਓ ਜੀ, ਪੂਰਾ ਮਤਲਬ ਸਹਿਯੋਗ ਹੈ ਤੁਹਾਡਾ?
ਹਾਂਜੀ ਹਾਂਜੀ। ਉਹਨਾਂ ਉਹਨਾਂ ਨੇ ਮੈਨੂੰ ਕਦੀ ਡੱਕਿਆ ਨਾ, ਨਾ ਭਰਾਵਾਂ ਵੀ ਨਹੀਂ ਕਦੀ ਕਿਹਾ, ਤੇ ਨਾ ਕਦੀ ਜਨਾਨੀਆਂ ਨੇ ਕਿਸੇ ਨੇ ਕਿਹਾ ਵੀ ਤੂੰ ਕਿਉਂ ਜਾਣਾ ਤੇ ਕਿਉਂ ਤੂੰ ਦਿਹਾੜੀ ਲਾ ਜਾ ਕੇ ਰੋਟੀ ਖਾ, ਨਾ, ਉਹਨਾਂ ਆਖਣਾ ਜਾ ਵੀ ਤੂੰ।
ਹਾਂ। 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 ਹਾਂ।
ਹਾਂ
ਬਾਪੂ ਜੀ, ਮਤਲਬ ਕਈ ਵਾਰ ਉਹ ਦੇਖ ਕੇ ਵੀ ਤੁਸੀਂ ਦੌੜ ਲਾਇਆ, ਮੈਂ ਵੀ ਦੇਖਿਆ, ਮਤਲਬ ਕਿ ਅੱਜ ਕੱਲ੍ਹ ਦੇ ਨੌਜਵਾਨ, ਜੇ ਮੈਂ ਆਪਦੀ ਵੀ ਗੱਲ ਕਰਾਂ, ਸ਼ਾਇਦ ਮੈਂ ਵੀ ਇੰਨਾ ਤੇਜ਼ ਨਾ ਭੱਜ ਪਾਵਾਂ ਜਿੰਨੀ ਤੇਜ਼ ਤੁਸੀਂ ਭੱਜ ਰਹੇ ਹੋ।
ਹਾਂਜੀ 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 ਹਾਂਜੀ।
ਨੌਜਵਾਨਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਵੀ ਮੈਂ ਤੇ ਉਹਨਾਂ ਨੂੰ ਇਹੋ ਆਖੂੰ ਵੀ ਰਨਿੰਗ ਕਰੋ ਤੇ ਜ਼ੋਰ ਮਾਰੋ ਤੇ ਮੈਂ ਖਿਡਾਰੀ ਬਣ ਜਾਓ, ਪਤਾ ਲੱਗੇ ਵੀ ਵਾਕਿਆ ਫਲਾਣੇ ਪਿੰਡ ਦਾ ਖਿਡਾਰੀ ਹੈਗਾ ਕੋਈ ਹੈਂ, ਉੱਚਾ ਨਾਂ ਇਹਨਾਂ ਦਾ ਹੀ ਹੋਣਾ, ਖਿਡਾਰੀਆਂ ਦਾ ਹੀ ਹੋਣਾ।
ਹਾਂ। ਹੂੰ। ਹੂੰ। ਹੂੰ, ਬਿਲਕੁਲ।
ਤੇ ਜੇ ਕਿਤੇ ਬਾਹਰ ਦੇ ਮੁਲਕ ਜਾਓ ਤੇ ਮੈਂ ਤੇ ਕਈ ਵਾਰਾਂ ਨਾ ਨਾ ਮੈਨੂੰ ਪਾਕਿਸਤਾਨ ਤੇ ਖੜੋ ਇੱਕ ਵਾਰੀ, ਉਹ ਵੀ ਪੰਜਾਬ ਆ, ਇਹ ਵੀ ਪੰਜਾਬ ਆ, ਮੈਂ ਪੰਜਾਬੀਆਂ ਨਾਲ ਭੱਜ ਕੇ ਵੇਖਾਂ ਤੇ ਕਿੰਨੇ ਕੁ ਪੰਜਾਬੀ ਭਾਰ।
ਹਾਂ। ਅੱਛਾ। ਹਾਂ, ਵੀ ਕਹਿੰਦੇ ਪੰਜਾਬੀ ਦੇਖੇ ਕਿ ਅੱਛਾ।
ਮੈਨੂੰ ਬੜਾ ਸ਼ੌਕ, ਬੜਾ ਸ਼ੌਕ ਆ ਮੈਨੂੰ ਜੀ ਆ ਵੀ ਚੱਲ।
ਅੱਛਾ, ਵੀ ਪਾਕਿਸਤਾਨ ਵਾਲੇ ਨਾਲ ਭੱਜੀਏ।
ਹਾਂਜੀ ਹਾਂਜੀ। ਕਿਤੇ ਮੇਰੇ ਪਾਕਿਸਤਾਨ ਵਾਲਿਆਂ ਨਾਲ ਚਲੋ ਹਾਂ ਮੁਕਾਬਲਾ ਹੋਵੇ ਮੇਰਾ, ਕਿਤੇ ਪੈਂਹਠ ਵਾਲਿਆਂ ਨੇ ਮੁਕਾਬਲਾ ਕਰਾ ਦਿਓ, ਮੇਰੀ ਤੇ ਤਿਹੱਤਰ ਸਾਲ ਦੀ ਉਮਰ ਆ, ਪਾਕਿਸਤਾਨ ਦੇ ਵਿੱਚ ਮੰਨਣਗੇ ਵੀ ਵਾਕਿਆ ਹੀ ਕੋਈ ਹੈਗਾ।
ਅੱਛਾ, ਮੁਕਾਬਲਾ ਹੋਵੇ। ਹਾਂ। ਹਾਂ, ਬਿਲਕੁਲ। ਦੇਖੋ, ਚੈਲੰਜ ਵੀ ਆ ਰਿਹਾ ਬਾਪੂ ਜੀ ਵੱਲੋਂ, ਖੁੱਲਾ ਸੱਦਾ ਦੇਖ ਲਓ।
ਹਾਂਜੀ।
ਨਹੀਂ ਬਾਪੂ ਜੀ, ਤੁਸੀਂ ਦੱਸ ਰਹੇ ਸੀ ਵੀ ਬਾਰਡਰ ਤੇ ਜਾ ਕੇ ਵੀ ਤੁਹਾਨੂੰ ਉੱਥੇ ਜਾਣਦੇ ਲੋਕ।
ਉੱਥੇ ਜੀ ਲਾਗੇ ਵਾਹੀ ਕਰਦੇ ਆ।
ਅੱਛਾ।
ਉੱਥੇ ਦੋਸਤਪੁਰੇ ਸਾਡੀ ਭੈਣ ਵਾ, ਉਹਨਾਂ ਦੀ ਪੈਲੀ ਨੌ ਦਸ ਕਿੱਲੇ, ਤੇ ਹੁਣ ਤੇ ਮੇਰੇ ਖਿਆਲ ਡੋਡੀ ਹੋ ਗਏ ਆ ਉਹ।
ਹੂੰ ਹੂੰ ਹੂੰ
ਤੇ ਉਹਨਾਂ ਦੀ ਹਾਲੇ ਵੀ ਅਸੀਂ ਕਿਸੇ ਵੇਲੇ ਜਾ ਕੇ ਪੈਲੀ ਵਾਹ ਕੇ ਆ ਜਾਂਦੇ ਆ।
ਹੂੰ
ਉਹ ਫਿਰ ਦੂਰੋਂ ਹੀ ਕਰਦੇ, ਸਰਦਾਰ ਜੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇ ਉਹ ਫਿਰ ਸਾਡੇ ਸਾਹਿਬ ਨੇ ਆਖਿਆ ਵਾ ਵੀ ਇਹਨਾਂ ਦੇ ਨਾਲ ਤੁਸੀਂ ਕੂਣਾ ਨਹੀਂ, ਤੇ ਅਸੀਂ ਫਿਰ ਮੂੰਹ ਉਹਨਾਂ ਨੂੰ ਕਰ ਲੈਂਦੇ ਆ ਤੇ ਫਿਰ ਆਪਣਾ ਕੰਮ ਕਰਦੇ ਰਹੀਦਾ ਤੇ ਬਸ ਆ ਜੀਦਾ ਫਿਰ।
ਹੂੰ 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 ਅੱਛਾ ਅੱਛਾ। ਹੂੰ ਜਦੋਂ ਤੁਸੀਂ ਇੱਦਾਂ ਵੀ ਦੌੜ ਕੇ ਜਾਂਦੇ ਹੋ, ਵੀ ਦੌੜ ਕੇ ਆਪਣਾ ਲਾਈਕ ਇੱਧਰੋਂ ਅੰਮ੍ਰਿਤਸਰ ਤੋਂ ਲਾਈਕ ਘਰੋਂ ਨਿਕਲੇ ਤੇ ਅੰਮ੍ਰਿਤਸਰ ਗਏ, ਤਾਂ ਰਸਤੇ ਲੋਕੀ ਦੇਖ ਕੇ ਹੈਰਾਨ ਨਹੀਂ ਹੁੰਦੇ ਵੀ ਬਜ਼ੁਰਗ ਬੰਦਾ ਉਹ ਗੋਲੀ ਵਾਂਗੂ ਜਾ ਰਿਹਾ?
ਬੜੇ ਜੀ, ਬਹੁਤ ਵੇ ਉਹ ਜੀ ਸਲਾਮਾਂ ਕਰਦੇ ਫਿਰ ਦੂਰੋਂ ਹੀ, ਦੂਰੋਂ ਸਲਾਮਾਂ ਕਰਦੇ ਆ ਵੀ ਠੀਕ ਆ, ਸ਼ਾਬਾ ਖਿਡਾਰੀਆ, ਸ਼ਾਬਾ ਖਿਡਾਰੀਆ, ਇਸ ਤਰ੍ਹਾਂ ਬਹੁਤ ਕਰਦੇ ਲੋਕ ਆ।
ਅੱਛਾ। ਹਾਂ ਕ ਹਾਂ ਹੂੰ
ਤੇ ਮੈਨੂੰ ਵੀ ਫਿਰ ਚਾਅ ਚੜ੍ਹਦਾ ਚੱਲ ਮੈਂ ਫਿਰ ਸਗੋਂ ਤੇਜ਼ ਹੋਣਾ,
ਹਾਂ ਅੱਛਾ, ਹੋਰ ਤੇਜ਼ ਹੋ ਜਾਂਦੇ ਫਿਰ ਬਾਪੂ ਜੀ ਨਾਲ, ਹੋਰ ਤੇਜ਼ ਹੋ ਜਾਂਦੇ।
ਮੈਂ ਫਿਰ ਸਗੋਂ ਤੇਜ਼ ਹੋ ਜਾਂਦਾ। ਤੇ
ਬਾਪੂ ਜੀ, ਤੁਸੀਂ ਹੈ ਨਾ ਕਾਫੀ ਦੌੜਾਂ ਲਾਈਆਂ, ਕੋਈ ਐਸੀ ਗੱਲ ਮਤਲਬ ਜੋ ਕੋਈ ਐਸੀ ਦੌੜ ਜੋ ਅੱਜ ਵੀ ਮਤਲਬ ਤੁਹਾਡੇ ਦਿਮਾਗ 'ਚ ਬੈਠੀ ਹੈ ਵੀ ਇਹ ਦੌੜ ਸੀ ਮਤਲਬ ਵਾਕਈ ਮੁਸ਼ਕਿਲ, ਜਾਂ ਆਪਾਂ ਕਹੀਏ ਵਾਕਈ ਕੋਈ ਐਸੀ ਯਾਦ ਕੋਈ ਦੌੜ ਨਾਲ ਜੁੜੀ ਹੋਈ ਹੈ, ਕੋਈ ਐਸੀ ਪਲ?
ਹਾਂਜੀ, ਇਹ ਜੀ ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਨੂੰ ਸ਼ੌਂਕ ਮੁੱਢ ਤੋਂ ਹੀ ਸ਼ੌਂਕ ਆ ਮੈਨੂੰ।
ਹੂੰ
ਇਹ ਨਹੀਂ ਵੀ ਮੈਂ ਤੇ ਆਖਣਾ ਵੀ ਬੰਦੋਗਿਰੀ ਨਾਲ ਭੱਜਦਾ, ਨਾ, ਮੈਨੂੰ ਸ਼ੌਂਕ ਨਾਲ ਹੀ ਭੱਜਦਾ ਮੈਂ।
ਹੂੰ ਹੂੰ
ਹਾਂਜੀ, ਕੋਈ ਮੈਨੂੰ ਬੰਦੋਗਿਰੀ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ, ਤੇ ਬਸ ਮੈਂ।
ਹੂੰ ਅੱਛਾ ਬਾਪੂ ਜੀ, ਤੁਸੀਂ ਸੱਠ ਸਾਲ ਦੇ, ਜਿਵੇਂ ਤੁਸੀਂ ਕਿਹਾ ਸੱਠ ਸਾਲ ਦੇ ਵਿੱਚ ਗਰਾਊਂਡ 'ਚ ਦੌੜਨਾ ਸ਼ੁਰੂ ਕੀਤਾ, ਮਤਲਬ ਕਿ ਫਿਰ ਬਚਪਨ 'ਚ ਵੀ ਕੁਝ ਤੁਹਾਡੇ ਰੁਝਾਨ ਰਹੇ ਹੋਣੇ ਖੇਡ ਖੂਡ 'ਚ?
ਹਾਂਜੀ, ਇਹ ਜੀ ਬਚਪਨ ਤੋਂ ਮੈਂ ਬਹੁਤ ਤੇਜ਼ ਭੱਜਦਾ, ਬਹੁਤ ਭੱਜਦਾ ਹਾਂ ਤੇਜ਼।
ਅੱਛਾ, ਬਚਪਨ।
ਮੈਂ ਕੁੜੀ ਹਨੇਰੀ ਲਿਆ ਦੇਣਾ, ਮੈਂ ਕੁੜੀ ਪੰਜਾਂ ਪੰਜਾਂ ਛਿਆਂ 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 ਦੀਆਂ ਦੌੜਾਂ ਕਰਾ ਦਿੰਦਾ ਨਾ ਇੱਕ ਇੱਕ ਫੜ ਕੇ।
ਅੱਛਾ।
ਜਿਹੜੇ ਕੁੱਤੇ ਨੇ ਫੜਨਾ ਉਹਦੇ ਕੋਲ ਛਡਾ ਲੈਣਾ ਤੇ ਉਹਦੀ ਫੇਰ ਦੌੜ ਕਰਾਉਣੀ, ਫੇਰ ਤਿੰਨ ਤਿੰਨ ਵਾਰੀ ਮੈਂ ਦੌੜਾਂ ਕਰਾ ਜਾਂਦਾ ਰਿਹਾ ਇੱਕ ਇੱਕ ਛੇ ਦੀਆਂ।
ਹਾਂ ਹਾਂ ਅੱਛਾ, ਕਿਆ ਬਾਤ।
ਕੁੱਤਿਆਂ ਨੇ ਫੜ ਲੈਣਾ, ਕਈਆਂ ਕੁੱਤਿਆਂ ਨੇ ਨਹੀਂ ਮਾਰਨਾ ਤੇ ਪੋਲਾ ਜਿਹਾ ਫੜਨਾ ਤਾਂ ਮੈਂ ਉਹਦੇ ਕੋਲ ਛਡਾ ਕੇ ਤੇ ਫੇਰ ਕੁੱਤਿਆਂ ਦੀਆਂ ਦੌੜਾਂ ਕਰਾ ਦਿੰਦਾ।
ਹਾਂ ਹੂੰ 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 ਅੱਛਾ ਬਾਪੂ ਜੀ, ਦੱਸ ਰਹੇ ਸੀਗੇ ਤੁਹਾਨੂੰ ਪਿਆਰ ਨਾਲ ਕੀ ਕਹਿੰਦੇ ਸਾਰੇ ਜਾਣੇ?
ਪਿਆਰ ਨਾਲ ਮੇਰੇ ਤੇ ਆਂਦੇ ਜੀ ਬਲਵੰਤ ਸਿੰਘ ਘੋੜਾ, ਘੋੜਾ।
ਅੱਛਾ, ਘੋੜਾ ਕਹਿੰਦੇ ਆ, ਵੈਸੇ ਨਾਮ ਬਲਵੰਤ ਸਿੰਘ ਆ।
ਹਾਂਜੀ, ਬਲਵੰਤ ਸਿੰਘ ਆ ਮੇਰੇ ਨਾਲ, ਪਿਆਰ ਨਾਲ ਕਹਿੰਦੇ ਆ ਜੀ।
ਅੱਛਾ, ਪਿਆਰ ਨਾਲ ਘੋੜਾ ਕਹਿੰਦੇ ਸਾਰੇ। ਅੱਛਾ, ਵੀ ਘੋੜੇ ਵਾਂਗੂ ਜਾ ਰਹੇ ਬਾਪੂ ਜੀ ਹੈਂ।
ਆ ਘੋੜੇ ਵਾਂਗੂ ਜਾਂਦਾ ਜੀ। ਹਾਂਜੀ ਹਾਂਜੀ।
ਬਿਲਕੁਲ ਬਾਪੂ ਜੀ, ਜਿਵੇਂ ਅ, ਉਸ ਉਮਰ 'ਚ ਆ ਕੇ ਲੋਕੀ ਥੋੜਾ ਮਿੱਠਾ ਜਿਹਾ, ਆਪਾਂ ਪਹਿਲਾਂ ਵੀ ਗੱਲ ਕੀਤੀ, ਮਿੱਠਾ ਘਟਾ ਦਿੰਦੇ ਆ, ਵੀ ਤੁਸੀਂ ਮਿੱਠਾ ਮੁੱਠਾ ਚੱਲਦਾ ਆਪਣਾ ਹੁਣ ਕਿ ਨਹੀਂ?
ਮਿੱਠਾ ਜੀ ਬਹੁਤ ਚੱਲਦਾ ਆਪਣਾ ਮਿੱਠਾ, ਇੰਨਾ ਕੁ ਚੱਲਦਾ ਜਿਹੜੇ ਬੰਦੇ ਮਿੱਠਾ ਨਹੀਂ ਨਾ ਖਾਂਦੇ, ਜੇ ਮਿੱਠਾ ਖਾਂਦੇ ਵੀ ਆ ਤੇ ਉਹ ਰਨਿੰਗ ਨਹੀਂ ਕਰਦੇ, ਉਹਨਾਂ ਵਾਸਤੇ ਮਾੜਾ।
ਹਾਂ ਹਾਂ ਹੂੰ ਹੂੰ ਹੂੰ
ਤੇ ਸਾਨੂੰ ਤੇ ਡਾਕਟਰਾਂ ਦੇ ਭਾਵੇਂ ਸਵੇਰ ਤੋਂ ਸ਼ਾਮਾਂ ਦਾ ਖਾਈ ਜਾਓ ਮਿੱਠਾ, ਅਸੀਂ ਤੇ ਕੱਢ ਦੇਣਾ ਘੰਟੇ 'ਚ ਹੀ ਮਿੱਠਾ ਇੱਕ ਬਾਹਰ ਵਾਲੇ।
ਅੱਛਾ। ਅੱਛਾ, ਨਹੀਂ ਡਾਕਟਰ ਨੇ ਕਿਹਾ ਨਹੀਂ ਕਦੇ ਕਿਸੇ ਨੇ ਵੀ ਮਿੱਠਾ ਮੁੱਠਾ ਰਹਿਣ ਦਿਓ?
ਹਾਂਜੀ। ਨਾ ਜੀ, ਮੈਨੂੰ ਡਾਕਟਰ ਨੇ ਨਹੀਂ ਕਿਹਾ ਕਦੀ।
ਅੱਛਾ।
ਉਹ ਆਂਦਾ ਵੀ ਜਦੋਂ ਤੇਰਾ ਪਚਦਾ ਜਾਂਦਾ ਤੂੰ ਖਾ, ਜਿੰਨਾ ਮਰਜ਼ੀ ਖਾ ਮਿੱਠਾ।
ਅੱਛਾ।
ਮੈਂ ਜਾਣਾ ਡਾਕਟਰ, ਮੈਂ ਡਾਕਟਰ ਜੀ ਮੈਂ ਮਿੱਠਾ ਬੜਾ ਖਾਣਾ। ਆਂਦਾ ਤੇ ਹੋਰ ਖਾ ਵੱਧ, ਜਿੰਨਾ ਤੂੰ ਖਾਣਾ ਨਾ ਇਹਦੇ ਨਾਲੋਂ ਹੋਰ ਮਾਸਾ ਵੱਧ ਖਾ।
ਹਾਂ, ਕਿੰਨਾ ਖਾ ਲੈਂਦੇ? ਡੇਲੀ ਖਾਂਦੇ?
ਮੈਂ ਜੀ ਡੇਲੀ ਕੋਈ ਪਾਈਆ ਤਾਂ ਮੈਂ ਖਾ ਜਾਂਦਾ ਨਾ ਹੁਣ।
ਅੱਛਾ, ਡੇਲੀ ਪਾਈਆ ਖਾਈ ਜਾਣਾ?
ਡੇਲੀ ਖਾਈ ਜਾਣਾ, ਭਾਵੇਂ ਖੰਡ ਹੋਵੇ ਤੇ ਭਾਵੇਂ ਗੁੜ ਹੋਵੇ ਤੇ ਭਾਵੇਂ ਮਠਿਆਈ ਹੋਵੇ, ਬਰਫੀ ਹੋਵੇ, ਮੈਂ ਖਾਈ ਜਾਣੀ, ਰਾਹ ਖਾ ਲੈਣੀ।
ਪਾਈਆ ਅੱਧਾ ਕਿਲੋ, ਭਾਵੇਂ ਕੋਈ ਮਠਾਈ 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 ਹੋਵੇ, ਬਰਫੀ ਹੋਵੇ, ਪਾਈਆ ਅੱਧਾ ਕਿਲੋ ਬਾਪੂ ਨੇ ਡੇਲੀ ਖਾ ਜਾਣੀ। ਦੇਖੋ ਇਹ ਪਚਦੀ ਵੀ ਤਾਂ ਤੁਸੀਂ ਦੌੜ ਲਾਣੀ ਹੈ ਪੱਚੀ ਪੱਚੀ ਤੀਹ ਤੀਹ ਕਿਲੋਮੀਟਰ। ਬਿਲਕੁਲ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਹੈ ਜੀ, ਇਸ ਤਰ੍ਹਾਂ ਹੀ ਆ।
ਹੂੰ
ਹਾਂਜੀ, ਤੇ ਮਿੱਠਾ ਮੈਂ ਬਹੁਤ ਖਾਂਦਾ ਜੀ, ਬਹੁਤ ਵਧੀਆ ਮਿੱਠਾ।
ਹੂੰ ਹੂੰ
ਮੈਨੂੰ ਤੇ ਐਂ ਲੱਗਦਾ ਜੋ ਲਈ ਜਾਓ ਬਸ, ਆਹੋ ਚੱਲੀ ਜਾਵੇ ਮਿੱਠਾ, ਖਾਈ ਚੱਲੀਏ ਮਿੱਠਾ।
ਵੀ ਚੱਲੀ ਜਾਵੇ। ਬਾਪੂ ਜੀ, ਤੁਸੀਂ ਬੜਾ ਕੁਝ ਦੇਖਿਆ ਹਨਾ, ਦੁਨੀਆ ਤੁਸੀਂ ਦੇਖ ਕੇ ਆਏ ਹੋ, ਬੜੀ ਤੁਸੀਂ ਦੌੜ ਹਨਾ ਲਾਈਆਂ ਵੱਖ-ਵੱਖ ਥਾਵਾਂ ਤੇ, ਬੜਾ ਕੁਝ ਜ਼ਿੰਦਗੀ 'ਚ ਤੁਸੀਂ ਦੇਖਿਆ ਵੀ ਹੈ।
ਹਾਂਜੀ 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 ਹੂੰ ਹੂੰ
ਨੌਜਵਾਨਾਂ ਨੂੰ ਜਾਂ ਅਖੀਰ 'ਚ ਆਪਣੇ ਸਾਰੇ ਦਰਸ਼ਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹ ਮੈਂ ਤੇ ਜੀ ਸਾਹਿਬ ਜੀ ਇਹੋ ਆਖੂੰਗਾ, ਰਨ ਕਰੋ ਤੇ ਨਸ਼ੇ ਤੋਂ ਰਹਿਤ ਹੋ ਜਾਓ, ਨਸ਼ਾ ਨਾ ਕਰਿਓ, ਭੈਣ ਦਿਆ ਭਾਵੇਂ ਮਰ ਵੀ ਜਾਇਓ, ਨਸ਼ਾ ਨਾ ਕਰਿਓ, ਉਸ ਤਰ੍ਹਾਂ ਮਰ ਜਾਂਗੇ ਅਸੀਂ ਤਾਂ ਨੇ ਹੁਣ ਸਾਡੀ ਜਾਨ ਕੱਢ ਲੈ ਰੱਬ, ਤੇ ਨਸ਼ਾ ਨਾ ਕਰਿਓ।
ਹੂੰ ਹੂੰ ਹਾਂ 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 ਵੀ ਨਸ਼ਾ ਨਹੀਂ। ਹਾਂ।
ਨਸ਼ੇ ਤੋਂ ਬਾ ਮੈਂ ਤੇ ਹਰ ਇੱਕ ਬੱਚੇ ਨੂੰ ਆਖੂੰਗਾ ਵੀ ਪੁੱਤ ਨਸ਼ਾ ਨਾ ਕਰਿਓ, ਇੰਨੀ ਕੁ ਰੱਖਿਓ ਵੀ ਆਪਣਾ ਸਰੀਰ ਤੇ ਤੰਦਰੁਸਤ ਰਵੇ।
ਹੂੰ ਹੂੰ
ਉਸ ਤਰ੍ਹਾਂ ਦੇ ਰੱਬ ਨੇ ਕਿਸੇ ਦਿਨ ਇੱਕ ਦੇ ਇੱਕ ਤੇ ਇੱਕ ਦਿਨ ਜਾਣਾ ਹੀ ਜਾਣਾ ਸੀ, ਇੱਕ ਦਿਨ ਤਾਂ ਜਾਣਾ ਹੀ ਆ।
ਬਿਲਕੁਲ। ਹੂੰ
ਤੇ ਨਸ਼ਾ ਤੇ ਜਿਹੜਾ ਬੰਦਾ ਉਹ ਅੱਜ ਵੀ ਹੈ ਨਹੀਂ ਤੇ ਕੱਲ੍ਹ ਵੀ ਹੈ ਨਹੀਂ, ਉਹਦਾ ਕੋਈ ਮੁੱਲ ਨਹੀਂ।
ਬਿਲਕੁਲ। ਹੂੰ
ਤੇ ਇਸ ਤਰ੍ਹਾਂ ਰਨ ਕਰਨਾ ਆ। ਤੁਸੀਂ ਹੁਣ ਆਏ ਜੇ ਸਾਹਿਬ ਜੀ ਤੇ ਵੇਖੋ ਕਿੱਡਾ ਆਨੰਦ ਵੱਜਾ।
ਹਾਂਜੀ, ਬਿਲਕੁਲ ਜੀ। ਤਾਂ ਸਾਡੇ ਨਾਲ ਹੁਣ ਬਾਪੂ ਜੀ ਦੇ ਅੱਗੇ ਚਾਚਾ ਜੀ ਮੌਜੂਦ ਨੇ। ਬਾਪੂ ਜੀ, ਕਿਵੇਂ ਦੇਖਦੇ ਹੋ ਕਿ ਤਿਹੱਤਰ ਸਾਲ ਦੀ ਬਾਪੂ ਜੀ ਉਹਨਾਂ ਦੀ ਅ, ਉਮਰ ਹੈ ਤੇ ਦੌੜਾਂ ਨੌਜਵਾਨਾਂ ਤੋਂ ਵੀ ਤੇਜ਼ ਲਾਉਂਦੇ ਨੇ?
ਹਾਂਜੀ ਹਾਂਜੀ, ਇਹ ਤੇ ਮਤਲਬ ਵੀ ਕੁਦਰਤ ਵੱਲੋਂ ਹੀ ਨਾ ਇਹਨਾਂ ਦਾ, ਮਤਲਬ ਵੀ ਜਦੋਂ ਜਵਾਨੀਆਂ 'ਚ ਚੜ੍ਹਦੇ ਸੀ ਤੇ ਉਦੋਂ ਸਰੀਰ ਇਹਨਾਂ ਦਾ ਬੜਾ ਫੁਰਤੀਲਾ ਸੀ ਅਤੇ ਕਬੱਡੀ ਵੀ ਖੇਡਦੇ ਹੁੰਦੇ ਸੀ।
ਹਾਂ। ਹੂੰ ਹੂੰ
ਅਤੇ ਫਿਰ ਇਹਨਾਂ ਨੂੰ ਇੱਦਾਂ ਦੌੜਾਂ ਦੌੜ ਦਾ ਵੀ ਸ਼ੌਂਕ ਪੈ ਗਿਆ।
ਹੂੰ
ਅਤੇ ਹੁਣ ਵੇਖ ਲਓ ਵੀ ਮਹਾਰਾਜ ਦੀ ਕਿਰਪਾ ਆ, ਜਿੱਥੇ ਜਾਂਦਾ ਹਰ ਮੈਦਾਨ ਫਤਿਹ ਹੁੰਦੀ ਆ।
ਹੂੰ ਹੂੰ
ਅਤੇ ਤਿਹੱਤਰ ਸਾਲ ਦੀ ਉਮਰ ਦੇ ਵਿੱਚ ਵੀ ਅਤੇ ਹੁਣ ਵੇਖ ਲਓ ਵੀ ਪਰਮਾਤਮਾ ਦਾ ਸਿਰ 'ਤੇ ਹੱਥ ਆ, ਚੜ੍ਹਦੀ ਕਲਾ ਆ।
ਹੂੰ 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 ਤਾਂ ਬਚਪਨ ਤੋਂ ਹੀ ਮਤਲਬ ਕਿ ਦੌੜਨ ਦੇ ਸ਼ੌਕੀਨ ਸੀਗੇ ਬਾਪੂ ਜੀ?
ਹਾਂਜੀ ਹਾਂਜੀ, ਕਬੱਡੀ ਛੋਟੇ ਹੁੰਦੇ ਵੀ ਖੇਡਦੇ ਸੀ, ਫਿਰ ਜਵਾਨ ਹੋਏ ਵੀ ਕਬੱਡੀ ਖੇਡਦੇ ਸੀ।
ਹੂੰ ਹੂੰ
ਫਿਰ ਇਹਨਾਂ ਨੇ ਸੱਠ ਕੁ ਸਾਲ 'ਚ ਮਤਲਬ ਦੌੜਦੇ ਤਾਂ ਪਹਿਲਾਂ ਵੀ ਸੀ, ਫਿਰ ਸੱਠ ਕੁ ਸੱਠ 'ਚੋਂ ਫਿਰ ਸੱਠ ਕੁ ਸਾਲ 'ਚ ਇਹਨਾਂ ਫਿਰ ਗਰਾਊਂਡੇ ਭੱਜਣਾ ਸ਼ੁਰੂ ਕਰ ਦਿੱਤਾ।
ਹੂੰ ਸੱਠ 'ਚ ਸ਼ੁਰੂ ਕਰਤੀ। ਹੂੰ ਹੂੰ
ਅਤੇ ਉੱਥੇ ਵੀ ਜਿੱਥੇ ਵੀ ਜਾਂਦੇ ਰਹੇ ਆ, ਮਤਲਬ ਵੀ ਪਹਿਲਾ ਪ੍ਰਾਈਜ਼ ਲਿਆਉਂਦੇ ਰਹੇ ਆ ਬਾਹਰ ਸਟੇਟਾਂ 'ਚ ਵੀ।
ਹੂੰ ਹੂੰ ਹੂੰ
ਅਤੇ ਹੁਣ ਬੰਬੇ ਗਏ ਸੀ ਅਤੇ ਉੱਥੇ ਕੁਛ ਮਤਲਬ ਵੀ ਹਰਕਤ ਸਰੀਰ 'ਚ ਹੋਣ ਕਰਕੇ ਨਾ ਉੱਥੇ ਫਿਰ ਤੀਸਰੇ ਨੰਬਰ 'ਤੇ ਆਏ ਆ।
ਹੂੰ ਜੀ ਜੀ ਜੀ।
ਹਾਂਜੀ, ਬਹੁਤ ਕਿਰਪਾ ਮਹਾਰਾਜ ਦੀ ਇਹਨਾਂ ਅਤੇ ਘੱਟ ਤੋਂ ਘੱਟ ਤਿੰਨ ਸੌ 'ਤੇ ਮੈਡਲ ਲਿਆਂਦਾ ਇਹਨਾਂ।
ਹੂੰ ਹੂੰ ਤਾਂ ਅ, ਬਿਲਕੁਲ ਤੁਸੀਂ ਦੇਖਿਆ ਵੀ ਕਿਸ ਹਿਸਾਬ ਨਾਲ ਆਪਾਂ ਬਾਪੂ ਜੀ ਨਾਲ ਵੀ ਗੱਲਬਾਤ ਕੀਤੀ ਹੈ, ਬਾਪੂ ਜੀ ਦੇ ਚਾਚਾ ਜੀ ਨਾਲ ਸੀਗੇ।
ਹਾਂਜੀ।
ਮਤਲਬ ਤੁਸੀਂ ਆਪ ਦੇਖੋ ਵੀ ਸੱਠ ਸਾਲ ਦੀ ਉਮਰ ਦੇ ਵਿੱਚ ਗਰਾਊਂਡ 'ਚ ਬਾਪੂ ਜੀ ਨੇ ਅ, ਆਉਣਾ ਸ਼ੁਰੂ ਕੀਤਾ। ਸੱਠ ਸਾਲ ਦੀ ਉਮਰ 'ਚ ਬਾਪੂ ਜੀ ਉਹਨਾਂ ਨੇ ਦੌੜ ਲਾਣੀ ਸ਼ੁਰੂ ਕਰਤੀ ਤੇ ਅੱਜ ਬਾਪੂ ਜੀ ਤਿਹੱਤਰ ਦੇ ਨੇ ਤੇ ਇਹਨਾਂ ਸਾਲਾਂ ਦੇ ਵਿੱਚ ਬਾਪੂ ਜੀ ਨੇ ਤਿੰਨ ਸੌ ਤੋਂ ਅ, ਵੱਧ ਜਿਹੜੇ ਆਪਾਂ ਮੈਡਲ ਕਹੀਏ ਉਹ ਜਿੱਤੇ ਨੇ, ਅਨੇਕਾਂ ਦੌੜਾਂ ਲਾਈਆਂ ਨੇ। ਬਾਪੂ ਜੀ ਕੋਲ ਗਿਣਤੀ ਵੀ ਹੈ ਨਹੀਂ ਵੀ ਕਿੰਨੀ ਦੌੜ ਲਾ ਚੁੱਕੇ ਹੋਏ ਨੇ। ਦਸ ਦਿਨ ਪਹਿਲਾਂ ਬਾਪੂ ਜੀ ਅ, ਬੰਬੇ ਜਾ ਕੇ ਆਏ ਨੇ। ਹਾਲਾਂਕਿ ਅ, ਦੌੜਦੇ ਦੌੜਦੇ ਬਾਪੂ ਜੀ ਦੇ ਪੈਰ 'ਤੇ ਸੱਟ ਲੱਗ ਗਈ ਸੀ, ਫਿਰ ਵੀ ਜਿਹੜੇ ਆ ਉਹਨਾਂ ਨੇ ਹੌਸਲਾ ਨਹੀਂ ਅ, ਛੱਡਿਆ, ਬਿਲਕੁਲ ਦੌੜਦੇ ਰਹੇ ਤੇ ਤੀਜਾ ਸਥਾਨ ਜਿਹੜਾ ਹਾਸਲ ਵੀ ਕੀਤਾ। ਤਾਂ ਲਗਾਤਾਰ ਬਾਪੂ ਜੀ ਡੇਲੀ ਵੀ ਆਪਾਂ ਕਹੀਏ ਤਾਂ ਵੀਹ ਤੋਂ ਪੱਚੀ ਕਿਲੋਮੀਟਰ ਬਾਪੂ ਜੀ ਡੇਲੀ ਦੌੜ ਲਾਉਂਦੇ ਨੇ। ਤਾਂ ਨੌਜਵਾਨਾਂ ਲਈ ਵੀ ਅ, ਬੜਾ ਵੱਡਾ ਸੁਨੇਹਾ ਹੈ, ਪਰ ਜਿਹੜੇ ਬਜ਼ੁਰਗ ਨੇ ਜਾਂ ਥੋੜ੍ਹੇ ਮਿਡਲ ਏਜ ਲੋਕ ਨੇ ਉਹਨਾਂ ਲਈ ਵੀ ਬਾਪੂ ਜੀ ਜਿਹੜੇ ਨੇ ਬੜੀ ਇੰਸਪੀਰੇਸ਼ਨ ਬਣ ਕੇ ਸਾਹਮਣੇ ਆ ਰਹੇ ਨੇ। ਤਾਂ ਅਜਿਹੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Vasda Punjab T V. Cameraman Himanshu ਦੇ ਨਾਲ ਮੈਂ ਲਗਨ ਸੇਠ।